ਤੇ ਇਹੀ ਮੁੱਦਾ ਨਹੀਂ ਸਾਡਾ ਹੱਲ ਹੋਇਆ ਤਾਂ ਹੋਰ ਤਾਂ ਕੀ।
ਕੀ ਇੱਥੇ ਮੰਤਰੀ ਵੀ ਆਏ ਹੋਣੇ ਆ, ਵੋਟਾਂ ਮੰਗਣ ਆਉਂਦੇ ਆ, ਕੀ ਸਵਾਲ ਕਰੋਗੇ ਉਹਨਾਂ ਤੋਂ?
ਹਾਂਜੀ, ਕਰਾਂਗੇ।
ਅਕਾਲੀ ਦਲ ਨਹੀਂ ਕਰੇ, ਹੋਰ ਕਿਹਨੇ ਕਰੇ?
ਉਮਰ ਕੰਮ ਕਰੀ ਜਾਵੇ ਤੇ ਪੁੱਤ ਪਤਾ ਕੀ ਆਦੇ ਪਿੱਛੋਂ ਕੀ ਕਰਤਾ ਸਾਡੇ ਹੱਥ।
ਕਰਾਏ ਐ। ਤੁਹਾਨੂੰ ਮੈਂ ਸਹੀ ਗੱਲ ਦੱਸਣਾ, ਕੋਈ ਕਦੇ ਕਾਂਗਰਸ ਕਰਾ ਦਿੰਦੀ।
ਹੁੰਦੇ ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਤਾਂ ਸਵਾਲ ਪੁੱਛਿਆ ਕਰੋ, ਤੇ ਤੁਸੀਂ ਉਹਨਾਂ ਦੇ ਨੁਮਾਇੰਦਿਆਂ ਤੋਂ ਸਵਾਲ ਪੁੱਛੋਗੇ?
ਪੁੱਛਾਂਗੇ, ਪੁੱਛਾਂਗੇ।
ਪੁੱਛਾਂਗੇ, ਜ਼ਰੂਰ ਪੁੱਛਾਂਗੇ।
ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਦੀਆਂ ਤਸਵੀਰਾਂ ਹਮੇਸ਼ਾ ਲੋਕਾਂ ਦੀਆਂ ਜਿਹੜੀਆਂ ਇੱਕ ਸੱਦਾ ਆਉਂਦਾ ਹੈ, ਕਮੈਂਟਾਂ ਦੇ ਵਿੱਚ ਤੁਸੀਂ ਦੱਸਦੇ ਹੋ ਕਿ ਇਹ ਗੱਲਾਂ ਜਾ ਕੇ ਪਿੰਡਾਂ ਦੇ ਵਿੱਚ ਪੁੱਛੋ ਕਿ ਕਿਹੜਾ ਪਾਰਟੀ ਦਾ, ਕਿਹੜੀ ਪਾਰਟੀ ਇਸ ਟਾਈਮ ਮੌਕੇ ਤੇ ਭਾਰੀ ਚੱਲਦੀ ਪਈ ਹੈ ਜਾਂ ਕਿਹੜੀ ਪਾਰਟੀ ਦਾ ਪਿੰਡ ਦਾ ਕੀ ਮਾਹੌਲ ਹੈ। ਇਸ ਟਾਈਮ ਅਸੀਂ ਲੰਬੀ ਹਲਕੇ ਦੇ ਪਿੰਡ ਘੁਮਿਆਰਾ ਦੇ ਵਿੱਚ ਹਾਂ, ਜਿੱਥੇ ਕਿ ਮੇਰੇ ਨਾਲ ਬਜ਼ੁਰਗ ਬੈਠੇ ਹੋਏ ਨੇ। ਤਾਂ ਪਿੰਡ ਦੇ ਪੂਰੀ ਸੈਰ ਵੀ ਕਰਾਂਗੇ ਤੇ ਲੋਕਾਂ ਤੋਂ ਜਾਣਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦਾ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ, ਪਿੰਡ ਦਾ ਕੀ ਮਾਹੌਲ ਹੈ?
ਚੰਗਾ ਮਾਹੌਲ ਹੈ ਜੀ, ਰਲਿਆ ਮਿਲਿਆ ਜਿਹਾ ਹੈ, ਪਰ ਮੋਦੀ ਤੋਂ ਤੰਗ ਹੈ। ਤੰਗ।
ਮੋਦੀ ਕੋਲ ਕਿਉਂ ਤੰਗ ਆ ਗਏ?
ਤੰਗ ਆ ਗਏ, ਕਿਸਾਨ ਵਿਚਾਰੇ ਬੈਠੇ ਸੜਕਾਂ ਤੇ, ਧੁੱਪੇ ਬੈਠੇ ਆ। ਇੱਕ ਬੈਠੇ ਠੰਡਿਆਂ ਥਾਵਾਂ 'ਚ, ਹਜੇ ਉਹ ਆਂਹਦਾ ਮੇਰਾ ਪਰਿਵਾਰ ਹੈ, ਤੇ ਪਰਿਵਾਰ ਜਿਹੜੇ ਬੈਠੇ ਉਹ ਨਹੀਂ ਉਹਦਾ ਪਰਿਵਾਰ? ਉਹ ਵੀ ਉਹਦਾ ਪਰਿਵਾਰ, ਉਹ ਵੀ ਉਸੇ ਦੀ ਛਤਰ ਛਾਇਆ ਹੇਠ ਹੈ, ਬਾਹਰ ਤਾਂ ਨਹੀਂ ਉਹ ਤੋਂ।
ਕਹਿੰਦੇ ਉਹ ਬੀਜੇਪੀ ਦੀ ਪਰਮਪਾਲ ਕੌਰ ਭੇਜ ਰੱਖੀ ਹੈ ਹਲਕੇ ਦੇ ਵਿੱਚ ਤੇ ਕਹਿੰਦੇ ਕਿਸਾਨ ਕਾਲੇ ਝੰਡੇ ਲੈ ਕੇ ਜਾਂਦੇ।
ਉਹ ਤਾਂ ਫਿਰ ਜਿਹੋ ਜਿਹਾ ਕੰਮ ਕਰੂ, ਉਹ ਮਿਲਣਾ ਹੀ ਉਹਨੂੰ, ਮੇਵਾ ਮਿਲਣਾ ਹੀ ਹੈ। ਚੱਲੀ ਜਾਣਾ ਉਹਦਾ ਕੰਮ।
ਤੇ ਬਾਪੂ, ਆ ਪਿੰਡਾਂ ਦੇ ਲੁਹਾਰਾ ਘੁਮਿਆਰਾ ਦੇ ਵਿੱਚ ਤਾਂ ਅਕਾਲੀਆਂ ਦਾ ਕਹਿੰਦੇ ਵਾਹਵਾ ਦਬਦਬਾ ਹੁੰਦਾ ਸੀ।
ਹੁਣ ਵੀ ਦਬਦਬਾ ਹੋ ਜੂਗਾ ਇਹਨਾਂ। ਹਾਂ, ਇਹ ਤੋਂ ਪਿਛਲੇ ਗੇੜੇ ਤਾਂ ਦੂਜੇ ਪਾਰਟੀ ਦਾ ਸੀ, ਆਮ ਪਾਰਟੀ ਦਾ। ਹੁਣ ਵੇਖੋ ਤੋਕੀ ਵਾਲੇ ਅਜੇ ਮਾਹੌਲ ਫਿਰਦੇ ਆ ਸਾਰੇ ਭੈਣ ਭਾਈ ਆਏ, ਕੀ ਮਾਹੌਲ ਚੱਲਦਾ, ਕੀ ਗੱਲ।
ਜਿਹੜਾ ਬਾਦਲਾਂ ਦਾ ਗੜ੍ਹ ਮੰਨੇ ਜਾਂਦੇ ਹੁੰਦੇ ਸੀ ਇਹ ਸਾਰੀਆਂ ਗੱਲਾਂ, ਤੇ ਹੁਣ ਬਾਦਲਾਂ ਦਾ ਗੜ੍ਹ ਫਿਰ ਫਿੱਟ ਗਿਆ ਇਹ, ਐਂ ਸਮਝ ਲਈ?
ਫਿੱਟਣ ਦਾ ਨਹੀਂ ਇਹ ਜੀ, ਪਤਾ ਕੀ ਗੱਲ ਹੈ, ਪਿਓ ਕੀ ਕਰਿਆ ਕੁਛ ਐਵੇਂ ਕਰਿਆ ਇਹਨੇ, ਸੜਕਾਂ ਚੰਡੀਗੜ੍ਹ ਬਣਾਤਾ, ਸਿੰਧ ਨਹੀਂ ਆਇਆ, ਚੰਗਾ ਨਹੀਂ ਲੱਗਿਆ। ਹੁਣ ਅੱਬਾ ਅੱਬਾ ਕਰਦੇ, ਹਾਏ ਹਾਏ ਕਿਵੇਂ ਕਰੀਏ ਹੁਣ, ਐ ਕਿਉਂ ਕਰਦੇ, ਪਤਾ ਲੱਗ ਜੂ ਆਉਣ ਵਾਲੇ ਸਮਿਆਂ 'ਚ ਪਤਾ ਲੱਗੂ ਇਹਦਾ ਵੀ ਕੀ ਸੀ ਇਹ।
ਇੱਕ ਇਲਾਕੇ ਦਾ ਕਹਿੰਦੇ ਐਮਐਲਏ ਤੇ ਮੰਤਰੀ ਵੀ ਹੈਗਾ ਆਪਣੇ ਖੁੱਡੀਆਂ।
ਹਾਂ।
ਤੇ ਉਹਦਾ ਫਿਰ ਪਿੰਡ 'ਚ ਕੋਈ ਗੱਲਬਾਤ ਹੈਗੀ?
ਨਹੀਂ, ਚੰਗੀ ਹੈ ਗੱਲਬਾਤ ਉਹਦੀ ਵੀ, ਕੰਮ ਚੰਗੇ, ਉਹ ਵੀ ਕੰਮ ਐਵੇਂ ਆਖੀਏ ਠੀਕ ਕਰਦਾ ਹੈ। ਹੁਣ ਪਤਾ ਲੱਗੂਗਾ ਕਿ ਕੀ ਬਣਦਾ ਹੈ, ਜਦੋਂ ਉੱਠਿਆ ਉਹ ਕਿੰਨੀਆਂ ਵੋਟਾਂ ਪੈਂਦੀਆਂ ਜਾਂ ਕਿਵੇਂ ਹੁੰਦਾ।
ਕਹਿੰਦੇ ਲੰਬੀ ਦੇ ਵਿੱਚ ਕਿ ਤੁਹਾਡੇ ਪਿੰਡ ਦੇ ਨੌਕਰੀ ਨੌਕਰੀ ਲੱਗੇ, ਸੱਚ ਬਾਪੂ?
ਲੱਗੇ ਆ ਪਿੰਡ ਦੇ ਮੁੰਡੇ।
ਤੇ ਰਿਸ਼ਵਤ ਦੇ ਕੇ ਲੱਗੇ ਕਿ ਬਿਨਾਂ ਰਿਸ਼ਵਤ?
ਐ ਆਪਾਂ ਨੂੰ ਕੀ ਪਤਾ, ਪਤਾ ਹੈ ਖੇਤ ਜਾਣ ਵਾਲੇ ਬੰਦੇ ਆ, ਇੱਥੇ ਖੇਤ ਜਾ ਵੜੇ, ਖੇਤੋਂ ਘਰੇ ਆ ਗਏ। ਇਸ ਚੀਜ਼ ਦਾ ਆਪਾਂ ਨੂੰ ਕੀ।
ਸਭ ਤੋਂ ਜ਼ਿਆਦਾ ਜ਼ੋਰ ਕਿਹਦਾ ਲੱਗਦਾ ਪਿੰਡ ਤੇ?
ਸਾਰਾ ਕੇਰਾਂ ਦਾ ਪਿੰਡ 'ਚ ਰਲਿਆ ਮਿਲਿਆ ਜਿਹਾ ਚੱਲਦਾ ਅਜੇ। ਹਾਂ।
ਬਾਪੂ, ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਲੱਗਦਾ ਤੇਰੇ?
ਰਲਿਆ ਮਿਲਿਆ ਹੀ ਆ ਇਹ।
ਹਾਂ।
ਰਲਿਆ ਮਿਲਿਆ ਚ ਕਹਿੰਦੇ ਫਿਰ ਵੱਖ-ਵੱਖ ਪਾਰਟੀਆਂ, ਕਹਿੰਦੇ ਕਾਂਗਰਸ ਵੀ ਹੈਗੀ ਹੈ, ਅਕਾਲੀ ਵੀ ਹੈਗੀ ਹੈ, ਬੰਦੇ ਕਹਿੰਦੇ ਜ਼ਿਆਦਾ ਇਸ ਪਿੰਡ 'ਚ?
ਨਹੀਂ, ਦੋ ਹੀ ਹੈ ਬਾਹਲਾ, ਖੁੱਡੀਆਂ ਤੇ ਅਕਾਲੀਆਂ ਦਾ ਜੀ।
ਕੀ ਲੱਗਦਾ ਵੀ ਇੱਥੋਂ ਪਿੰਡ ਦੇ ਵਿੱਚੋਂ ਪਹਿਲਾਂ ਨਾਲੋਂ ਵੋਟਾਂ ਕਿੰਨੇ ਕੁ ਪਰਸੈਂਟ ਪੋਲ ਹੁੰਦੀ ਹੈ?
ਪੋਲ ਤਾਂ ਵਾਹਵਾ ਹੋਣਗੀਆਂ, ਸਾਡੇ ਪਿੰਡ ਪੋਲ ਬਹੁਤ ਪੈ ਜਾਂਦੀਆਂ।
ਇਹ ਸਰਪੰਚ ਵੀ ਅਕਾਲੀਆਂ ਨੇ ਤੁਹਾਡਾ?
ਹਾਂ।
90% ਪੋਲਿੰਗ ਹੋਊਗੀ ਆਪਣੇ ਪਿੰਡ ਦੀ। ਹਾਂਜੀ।
ਤਾਂ ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਲੱਗਦਾ?
ਇਸ ਟਾਈਮ ਜੀ ਪੂਰਾ ਸਾਡੇ ਪਿੰਡ ਦੇ ਵਿੱਚ ਮੈਂ ਕਹਿਣਾ ਵੀ ਇਸ ਟਾਈਮ ਅਕਾਲੀਆਂ ਦਾ ਪੂਰਾ ਜ਼ੋਰ ਹੈ। ਪਹਿਲਾਂ ਪਿਛਲੇ ਐਮਐਲਏ ਵਾਰੀ ਸਾਡੇ ਪਿੰਡ ਦੇ ਵਿੱਚ 1500 ਵੋਟ ਵੱਧ ਨਿਕਲੀ ਹੈ ਆਮ ਆਦਮੀ ਪਾਰਟੀ ਨੂੰ, ਪਰ ਹੁਣ ਉਹਨਾਂ ਕੁ ਹੈ ਜ਼ਰੂਰ ਲੋਕਾਂ ਦਾ ਰੁਝਾਨ, ਪਰ ਉਹਨਾਂ ਨਹੀਂ ਜੀ। ਹਾਂਜੀ।
ਤੇ ਫਿਰ ਇਹ ਕਹਿੰਦੇ ਖੁੱਡੀਆਂ ਵਾਲੇ ਤਾਂ ਕਹਿੰਦੇ ਕਈ ਜਗ੍ਹਾ ਤੇ ਵਿਰੋਧ ਵਿਰੋਧ ਵੀ ਹੋਈ ਜਾਂਦਾ, ਕਹਿੰਦੇ ਕਈ ਜਗ੍ਹਾ ਨੂੰ ਘਰੇ ਨੂੰ ਮੰਦਾ ਬੋਲ।
ਉਹ ਤਾਂ ਜੀ ਸਾਰੀਆਂ ਪਾਰਟੀਆਂ ਦਾ ਹੀ ਹੋਈ ਜਾਂਦਾ ਹੈ, ਬੀਜੇਪੀ ਦਾ ਵੀ ਹੋਈ ਜਾਂਦਾ ਹੈ। ਤੇ ਕਈ ਥਾਈਂ ਇਹ ਵੀ ਚੀਜ਼ ਦੇਖਦੇ ਆ, ਫੇਸਬੁੱਕ YouTube ਤੇ ਦੇਖਦੇ ਆ ਵੀ ਅਕਾਲੀਆਂ ਦਾ ਵੀ ਕਈ ਥਾਂ ਵਿਰੋਧ ਹੋ ਰਿਹਾ ਹੈ। ਪਰ ਚਲੋ ਕੋਈ ਗੱਲ ਨਹੀਂ, ਪਰ ਇਸ ਚੀਜ਼ ਦਾ ਵੀ ਐਤਕੀ ਮੇਦ ਨਹੀਂ।
ਤੁਸੀਂ ਕਿਹਨੂੰ ਵੋਟ ਪਾਓਗੇ?
ਇਸ ਚੀਜ਼ ਨੂੰ ਅਸੀਂ ਮੀਡੀਆ ਦੇ ਸਾਹਮਣੇ ਤਾਂ ਵੈਸੇ ਕਹਿ ਨਹੀਂ ਸਕਦੇ ਜੀ, ਪਰ ਅੱਜ ਤੱਕ ਜਿੱਥੇ ਵੀ ਪਾਈ ਹੈ ਵੋਟ, ਉਹ ਸਾਡੀ ਸੀਟ ਨਿਕਲੀ ਨਿਕਲੀ ਹੈ। ਹਾਂਜੀ।
ਅਰੇ ਝਾੜੂ ਨੂੰ ਤੁਸੀਂ ਪਾਈ ਸੀ?
ਚਲੋ ਨਹੀਂ, ਤੁਸੀਂ ਹੁਣ ਝਾੜੂ ਦਾ ਕਹੀ ਜਾਂਦੇ ਹੋ ਜੀ, ਵੈਸੇ ਮੈਂ ਕਹਿੰਦਾ ਵੀ ਸਾਡੇ ਪਰਿਵਾਰ ਦੇ ਵਿੱਚੋਂ ਲਗਭਗ 80% ਵੋਟ ਆਮ ਆਦਮੀ ਪਾਰਟੀ ਨੂੰ ਪਈ ਹੈ।
ਪਿੰਡ ਦੇ ਵਿੱਚ?
ਮੈਂ ਸਾਡੇ ਪਰਿਵਾਰ ਦੀ ਗੱਲ ਕਰਦਾ, ਸਾਡੇ ਪਰਿਵਾਰ ਦੇ ਵਿੱਚ 50 ਘਰ ਹੈ, 50 ਘਰਾਂ ਦੇ ਵਿੱਚੋਂ 80% ਵੋਟ ਆਮ ਆਦਮੀ ਪਾਰਟੀ ਨੂੰ ਪਈ ਹੈ।
ਪਿਛਲੇ ਇਲੈਕਸ਼ਨ।
ਕਹਿੰਦੇ ਉਹ ਤਾਂ ਕਹਿੰਦੇ ਇੱਕ ਬਦਲਾਵ ਦਾ ਬੜਾ
ਇੱਕ ਬਦਲਾਵ ਸੀ ਜੀ। ਹਾਂਜੀ।
ਬਦਲਾਵ ਦੇਖ ਲਿਆ 2 ਸਾਲਾਂ 'ਚ?
ਹਾਂਜੀ, ਉਹ ਦੇਖ ਲਿਆ।
ਕਿਵੇਂ ਲੱਗਿਆ ਫਿਰ ਉਹ?
ਉਹ ਇੱਕ ਹਨੇਰੀ ਸੀ, ਤੂਫਾਨ ਸੀ। ਆ ਹੁਣੇ ਜਿਵੇਂ ਬੱਦਲ ਆਇਆ ਜੀ, ਇੱਕ ਵਾਰੀ ਕਣੀਆਂ ਆਈਆਂ, ਉਹ ਨਿਕਲ ਗਈਆਂ, ਬਸ ਉਹ ਚੀਜ਼ ਸੀਗੀ।
ਕੱਲ ਕਹਿੰਦੇ ਜਦੋਂ ਕੇਜਰੀਵਾਲ ਦੀ ਗੱਲ ਪਰਸੋਂ ਬਾਹਰ ਆਇਆ, ਕਹਿੰਦੇ ਰੱਬ ਨੇ ਵੀ ਕਹਿੰਦੇ ਹਨੇਰੀ ਜੀ ਕਰਤੀ, ਕਹਿੰਦੇ ਬਾਦਲ ਰੋਣ ਲੱਗ ਗਿਆ।
ਨਹੀਂ ਨਹੀਂ, ਉਹ ਨਹੀਂ ਰੋਂਦਾਗਾ, ਉਹ ਨਹੀਂ ਕਦੇ ਵੀ ਰੋਂਦਾ। ਹਾਂ ਠੀਕ ਹੈ, ਚਲੋ ਪਾਰਟੀਆਂ ਕਹਿੰਦੀਆਂ ਹੁੰਦੀਆਂ ਇਸ ਚੀਜ਼ ਦਾ, ਪਰ ਇਹਨਾਂ ਨੇ ਬੀਜੇਪੀ ਨੇ ਵੈਸੇ ਗਲਤ ਕਰਿਆ ਜਦੋਂ ਦਾ ਵੀ ਉਹਨੂੰ 51 ਦਿਨ ਜੇਲ੍ਹ 'ਚ ਰੱਖਣਾ ਵੈਸੇ ਗਲਤ ਸੀਗਾ। ਇਸ ਚੀਜ਼ ਨੂੰ ਆਪਾਂ ਵੀ ਕਹਿੰਦੇ ਆ ਵੀ ਉਹ ਹੋ ਸਕਦਾ ਬੀਜੇਪੀ ਨੂੰ ਡਰ ਡਰ ਹੋਵੇ, ਪਰ ਹੁਣ ਡਰ ਵੇਖੋ ਅੱਗੇ ਵੀ ਪੰਜਾਬ ਦਾ ਤੇ ਹਰਿਆਣੇ ਦਾ ਵੇਖੋ ਵੀ ਕੀ ਬਣਦਾ ਅੱਗੇ।
ਹੁਣ ਪੰਜਾਬ ਹਰਿਆਣੇ ਦਾ ਕੀ ਬਣਦਾ। ਬਾਈ ਜੀ, ਕਿਹੜੀ ਪਾਰਟੀ ਦੇਖਣਾ ਪਸੰਦ ਕਰੋ?
ਬਾਈ ਯਾਰ, ਮੇਰੇ ਕੋਲ ਤਾਂ ਵੋਟ ਹੈ ਨਹੀਂ, ਮੈਂ ਤਾਂ ਕਿਸੇ ਨੂੰ ਨਹੀਂ ਪਾਉਂਦਾ।
ਕਿਵੇਂ?
ਨਹੀਂ, ਵੋਟ ਹੈ ਹੀ ਨਹੀਂ ਮੇਰੀ।
ਅੱਛਾ, ਵੋਟ ਹੀ ਹੈ ਨਹੀਂ। ਬਾਈ, ਤੁਸੀਂ ਕਿਹੜੀ ਪਾਰਟੀ ਦੇਖਣੀ ਪਸੰਦ ਕਰੋਗੇ? ਤੁਹਾਨੂੰ ਵਧੀਆ ਲੱਗਦਾ ਫਿਰ?
ਸਾਰੀਆਂ ਪਾਰਟੀਆਂ ਜੀ ਵਧੀਆ ਹੀ ਹੈ, ਮਾੜੀ ਕੋਈ ਨਹੀਂ।
ਕਹਿੰਦੇ ਉਹ ਬਦਲਾਵ ਆਇਆ ਸੀ 2 ਸਾਲ ਪਹਿਲਾਂ, ਤੇ ਬਦਲਾਵ 'ਚ ਕੁਝ ਹੋਇਆ ਪਿੰਡ?
ਪੂਰਾ ਹੀ ਨਹੀਂ ਕਰਿਆ ਉਹਨਾਂ ਨੇ ਜੀ, ਜਮਾ ਹੀ ਨਹੀਂ ਕਰਿਆ।
ਕਹਿੰਦੇ ਤਾਂ ਲੁਹਾਰਾ ਘੁਮਿਆਰਾ ਤਾਂ ਬਾਦਲ ਸਾਹਿਬ ਦਾ ਕਹਿੰਦੇ ਆਪਦਾ ਹੁੰਦਾ ਸੀਗਾ, ਤੇ ਉਦੋਂ ਕੁਝ ਹੋਇਆ ਸੀ?
ਉਦੋਂ ਹੁੰਦਾ ਰਿਹਾ ਸੀ, ਉਦੋਂ ਬਣਾਇਆ ਉਹਨਾਂ ਨੇ ਬਹੁਤ ਕੁਝ, ਹਾਂ, ਪੂਰੀ ਮਦਦ ਕਰਦੇ ਰਹੇ।
ਤੇ ਹੁਣ
ਫਿਰ ਹੁਣ ਕਹਿੰਦੇ ਇੱਥੋਂ ਦਾ ਮੰਤਰੀ ਵੀ ਹੈਗਾ, ਕਹਿੰਦੇ ਫਿਰ ਵੀ ਨੀ ਕੰਮ ਹੋਇਆ।
ਕੋਈ ਹੋਇਆ ਨਹੀਂ, ਉਹਨੇ ਕੁਝ ਨਹੀਂ ਕਰਿਆ, ਡੱਕਾ ਹੀ ਨਹੀਂ ਕਰਿਆ ਉਹਨੇ।
ਤੇ ਫਿਰ ਹੁਣ ਕਹਿੰਦੇ ਵੋਟਾਂ 'ਚ ਫਿਰ ਖੜਾ ਹੋ ਗਿਆ।
ਖੜਾ ਤਾਂ ਹੋਣਾ ਹੀ ਹੈ ਅਗਲੇ ਨੇ ਭਾਈ।
ਫਿਰ ਵੋਟ ਕਿਹਨੂੰ ਦਿਓਗੇ?
ਵੇਖੋ ਜੀ, ਅਜੇ ਤਾਂ ਮੇਰਾ ਤਾਂ ਇਰਾਦਾ ਮੈਂ ਕਿਸੇ ਨੂੰ ਨਹੀਂ ਪਾਉਂਦਾ ਮੈਂ।
ਫਿਰ ਨਾਲੇ ਕਹਿੰਦੇ ਅਕਾਲੀਆਂ ਨੇ ਕੰਮ ਕੀਤਾ।
ਇੱਕ ਮੁੰਡਾ ਸੀ ਮੇਰੇ, ਉਹ ਮਰ ਗਿਆ ਤੇ ਕੁਛ ਨਹੀਂ ਸੀਗਾ ਤੇ ਕਣਕ ਆਉਂਦੀ ਸੀ ਡੀਪੂ ਵਾਲੀ, ਉਹ ਵੀ ਕੱਟਤੀ। ਮੈਂ ਤਾਂ ਕਿਸੇ ਨੂੰ ਨਹੀਂ ਪਾਉਂਦਾ ਬਸ ਜਮਾਂ।
ਤੇ ਹੁਣ ਆਏ 2 ਸਾਲਾਂ ਦੇ ਵਿੱਚ?
ਹਾਂ, ਹੁਣੀ ਕੱਟੀ ਹੈ।
ਉਹ ਤਾਂ ਕਹਿੰਦੇ ਅਸੀਂ ਗਰੀਬਾਂ ਦਾ ਭਲਾ ਬਹੁਤ ਕੀਤਾ ਹੈ।
ਜਮਾਂ ਹੀ ਕੱਟਤੀ, ਜਮਾਂ ਕੱਟਤੀ ਮੇਰੀ ਕਣਕ ਉਹਨਾਂ ਨੇ।
ਸ਼੍ਰੋਮਣੀ ਅਕਾਲੀ ਦਲ।
ਅਕਾਲੀ ਦਲ ਨੇ ਕੀ ਕੰਮ ਕਰਤਾ?
ਤੇ ਜਿੰਨੇ ਵੀ ਕਰੇ ਉਹ ਅਕਾਲੀ ਦਲ ਨਹੀਂ ਕਰੇ, ਹੋਰ ਕਿਹਨੇ ਕਰੇ ਆ?
ਪਾਰਟੀਆਂ ਤਾਂ ਹੋਰ ਵੀ ਬਹੁਤ ਹੈ।
ਤੇ ਜਿੰਨੇ ਸਾਡੇ ਪਿੰਡ 'ਚ ਕੰਮ ਕਰੇ ਆ ਹੁਣ ਤੱਕ ਅਕਾਲੀਆਂ ਨਹੀਂ ਕਰੇ।
ਹੈਂ, ਚੰਡੀਗੜ੍ਹ ਬਣਾਤਾ ਉਹਨਾਂ ਨੇ ਆਹ ਏਰੀਆ ਸਾਰਾ।
ਬਾਪੂ ਜੀ, ਕਿਹੜੀ ਪਾਰਟੀ ਦੇਖਣਾ ਪਸੰਦ ਕਰੋਗੇ?
ਕੌਣ ਅਸੀਂ? ਅਸੀਂ ਆਮ ਵਾਲਿਆਂ ਨੂੰ ਪਾਉਣੀ ਹੈ, ਗੱਲ ਨਹੀਂ ਬਾਤ ਨਹੀਂ।
ਤੇ ਇਹ ਕਹਿੰਦੇ ਵੀ ਇਹਨਾਂ ਨੇ ਕੰਮ ਨਹੀਂ ਕੀਤੇ।
ਠੀਕ ਆ। ਕੰਮ 2 ਸਾਲਾਂ ਚ ਕਰਨ ਕਿੱਥੋਂ, ਹਲਕ ਤੋਂ ਉਹਨਾਂ ਨੂੰ ਪੈਸੇ ਨਹੀਂ ਮਿਲੇ ਕਿਸੇ ਪਾਸੋਂ।
ਹਾਂ, ਕਰਜ਼ਾ ਹੀ ਕਰਜ਼ਾ ਚੜਾਈ ਜਾਂਦੇ।
ਜੇ ਪੈਸਾ ਨਹੀਂ, ਕਰਜ਼ਾ ਕਰਜ਼ਾ ਜਦੋਂ ਖਜ਼ਾਨਾ ਖਾਲੀ ਕਰਕੇ ਦਿੱਤਾ ਇਹਨਾਂ ਨੇ ਪਹਿਲਾਂ ਵਾਲਿਆਂ ਨੇ, ਦੇਣ ਕਿੱਥੋਂ ਉਹ? ਰੌਲਾ ਦਾ ਇੱਥੋਂ ਚੱਕਰ ਪਿਆ, ਸਾਰਾ ਖਜ਼ਾਨਾ ਖਾਲੀ ਹੈ। ਹਾਂ, ਤੇ ਹੁਣ ਦੇ ਵੀ ਖਜ਼ਾਨਾ, ਹੁਣ ਇਹ ਖਜ਼ਾਨਾ ਇਹਨਾਂ ਨੇ ਭਗਵੰਤ ਮਾਨ ਨੇ ਖਾਲੀ ਕਰਤਾ। ਭਗਵੰਤ ਨੇ ਆਵਾਨ ਨੇ ਕਿ ਤੂੰ ਖਾਲੀ ਕਰਕੇ ਤਾਂ ਭਰੂਗਾ ਕਿੱਥੋਂ?
ਤੁਹਾਡਾ ਪਿੰਡ ਤਾਂ ਬਾਦਲਾਂ ਦਾ ਗੜ੍ਹ ਮੰਨਿਆ ਹੁੰਦਾ ਸੀ।
ਵੀ ਪਹਿਲਾਂ ਅਸੀਂ ਬਾਦਲਾਂ ਦੇ ਨਾਲ ਰਹੇ ਆ, ਬਾਦਲਾਂ ਨੇ ਸਾਡੇ ਕੰਮ ਨਹੀਂ ਕੀਤੇ ਤੇ ਫਿਰ ਅਸੀਂ ਪਛਾਣ ਹਟਣਾ ਸੀ ਉਹ। ਇਹ ਚੱਕਰ ਪਿਆ।
ਤਾਂ ਤਮਾਮ ਅੱਜ ਕਾਫੀ ਦੇਰ ਦੇ ਉੱਤੋਂ ਜਿਹੜੇ ਘੁਮਿਆਰਾ ਪਿੰਡ ਦੇ ਵਿੱਚ ਹੈ। ਬਾਪੂ ਜੀ, ਕਿਹੜੀ ਪਾਰਟੀ ਚੰਗੀ ਹੈ? ਮਾਹੌਲ ਕੀ ਹੈ ਪਿੰਡ ਦਾ?
ਹਾਂ ਬਾਈ।
ਕੀ ਹੈ ਪਿੰਡ ਦਾ?
ਸਾਡੇ ਤਾਂ ਮਤਲਬ ਵੀ ਇਹ ਝਾੜੂ ਵਾਲਿਆਂ ਦੇ ਆਊਗੀ।
ਕੀ ਗੁਰਮੀਤ ਸਿੰਘ ਖੁੱਡੀਆਂ ਨੇ ਕੰਮ ਕੀਤੇ?
ਹਾਂਜੀ।
ਕੀ ਕਰਤਾ ਪਿੰਡ ਦਾ?
ਆ ਪਿੰਡ ਦੇ ਸਾਰੇ ਸੁਣਵਾਈ ਕਰਦਾ, ਪਾਣੀ ਵਾਲੀ ਪਾਈਪ ਲਾਈਨ ਵੀ ਪਵਾਈ ਹੈਗੀ ਤੇ ਮਤਲਬ ਵੀ ਉਹ ਵੀ ਬੰਦਾ ਠੀਕ ਹੈ, ਸੁਣਦਾ ਹੈ। ਹਾਂ।
ਤੇ ਬਾਦਲਾਂ ਨੇ ਨਹੀਂ ਸੁਣਦੇ?
ਨਹੀਂ, ਬਾਦਲ ਵਾਲਿਆਂ ਨੇ ਨਹੀਂ ਸੁਣੀ ਸਾਡੀ ਕੋਈ।
ਕਹਿੰਦੇ ਉਹਨਾਂ ਨੇ ਤਾਂ ਪਿੰਡ ਗੋਦ ਲਿੱਤੇ ਹੋਏ।
ਹੈਂ?
ਪਿੰਡ ਗੋਦ ਲਿੱਤੇ ਹੋਏ ਸੀ ਲਵਾਰਾ ਤੇ ਘੁਮਿਆਰਾ।
ਗੋਦ ਤਾਂ ਲਏ ਸੀ, ਸਾਡੀ ਨਹੀਂ ਸੁਣੀ ਉਹਨਾਂ ਨੇ ਦਾਦੇ ਨੇ ਵੀ।
ਜੀ, ਛੋਟਿਆਂ ਦੀ ਗੱਲ ਨਹੀਂ ਕੋਈ ਸੁਣੀ ਜਾਂਦੀ ਸੀ। ਉਹਨੂੰ ਤਾਂ ਐਡੀਆਂ ਐਡੀਆਂ ਮਿੱਠੀਆਂ ਗੋਲੀਆਂ ਸੀ ਤੇ ਦੇ ਕੇ ਤੂੰ ਚੱਲ ਤੇ ਤੇਰੇ ਜਾਂਦੇ ਨੂੰ ਸਾਡਾ ਕੰਮ ਹੋ ਜੂਗਾ, ਹੁੰਦਾ ਹੈ ਨਹੀਂ ਸੀ।
ਗੋਲੀਆਂ ਕੌਣ ਦਿੰਦਾ?
ਬਾਦਲਾ ਜਿਹੜੇ ਲੀਡਰ ਆ ਉਹ ਦਿੰਦੇ ਸੀ ਜਾਂ ਬਾਦਲਾ ਦਿੰਦੇ, ਹੋਰ ਕਿਹਨੇ ਦੇਣੀਆਂ ਜੀ? ਬਸ ਹੋਰ ਕੋਈ ਨਹੀਂ। ਹੋਰ ਜੇ ਸਾਡੇ ਕੋਈ ਪਾਣੀ ਆਇਆ, ਨਹਿਰੀ ਖੇਤੀ ਪਾਣੀ ਆਇਆ, ਇਹ ਕਾਂਗਰਸ ਪਾਰਟੀ ਦਾ ਕੰਮ ਹੈ, ਉਹਨਾਂ ਦੀ ਦੇਣ ਹੈ ਇਹ। ਜਾਂ ਬਿੱਲ ਮਾਫ ਹੋਏ ਹੈ, ਇਹ ਕੁੜੀਆਂ ਦਾ ਵੀ ਝਾੜੂ ਵਾਲਿਆਂ ਦਾ ਕੰਮ ਹੈ, ਇਹਨਾਂ ਨੇ ਸਾਰੇ ਬਿੱਲ ਮਾਫ ਕਰਤੇ ਸਾਨੂੰ। ਉਹ
ਹੋਰ ਪਿੰਡ 'ਚ ਕੋਈ ਕੰਮ?
ਹੋਰ ਗਲੀਆਂ ਤਾਂ ਵਿੱਚ ਕੁਛ ਪਈਆਂ ਵੀ ਹੈਗੀਆਂ ਤੇ ਕੁਛ ਬਣ ਗਈਆਂ, ਠੁੱਡੇ ਜੇ ਵੱਜੀ ਜਾਂਦੇ, ਆਪੇ ਵਿਚਾਰੇ ਡਿੱਗੀ ਜਾਂਦੇ ਆ ਬੁੜੇ।
ਹਾਂ ਬਾਪੂ, ਕਿਹੜੀ ਸਰਕਾਰ ਚੰਗੀ ਹੈ?
ਠੀਕ ਹੈ ਬਸ।
ਕੀ ਚੱਲਦਾ ਪਿਆ ਵੋਟਾਂ ਦਾ? ਕਹਿੰਦੇ 1 ਜੂਨ ਨੂੰ ਵੋਟਾਂ ਹੈ ਤੇ ਕਿਹੜੀ ਪਾਰਟੀ ਦਾ ਜ਼ੋਰ ਜ਼ਿਆਦਾ ਲੱਗਦਾ?
ਕਾਂਗਰਸ ਦਾ ਹੀ ਜ਼ਿਆਦਾ ਲੱਗਦਾ।
ਜੀਤ ਮਹਿੰਦਰ ਦਾ?
ਹਾਂਜੀ।
ਜੀਤ ਮਹਿੰਦਰ ਦਾ ਕਿਵੇਂ? ਉਹ ਤਾਂ ਕਹਿੰਦੇ ਆਏ, ਜਾਣ ਪਛਾਣ ਤਾਂ ਹੈਗੀ ਸੀ, ਪਰ ਕਹਿੰਦੇ ਕਾਂਗਰਸ ਕਰਕੇ ਕਹਿ ਰਹੇ ਹੋ ਜਾਂ ਫਿਰ ਜੀਤ ਮਹਿੰਦਰ ਨਾਲ ਪਰਸਨਲ ਟਾਈ ਹੈ?
ਨਹੀਂ, ਕੰਮ ਹੀ ਨਹੀਂ ਹੁੰਦੇ ਜੀ ਆਪਣੇ, ਕੰਮ ਹੀ ਨਹੀਂ ਹੁੰਦੇ ਕੋਈ।
ਕਿਧਰੋਂ ਆਪ ਵਾਲੇ ਪਾਸੋਂ ਕਿ ਬਾਦਲਾਂ ਵਾਲੇ ਪਾਸੋਂ?
ਕਿਸੇ ਪਾਸੋਂ ਨਹੀਂ ਹੁੰਦੇ ਜੀ।
ਕਾਂਗਰਸ ਕਿਵੇਂ ਕਿਹਾ?
ਕਾਂਗਰਸ ਤਾਂ ਫਿਰ ਉਹ ਪਾਰਟੀ ਤਾਂ ਬਦਲਣੀ ਪਊ ਜੀ, ਜੋ ਕੰਮ ਹੀ ਨਹੀਂ ਹੁੰਦੇ ਜੀ।
ਕਹਿੰਦੇ ਗੁਰਮੀਤ ਸਿੰਘ ਖੁੱਡੀਆਂ ਨੇ ਤਾਂ ਕੰਮ ਬਹੁਤ ਕੀਤਾ।
ਕਰੇ ਤਾਂ ਹੈ, ਕੰਮ ਤਾਂ ਬਹੁਤ ਕਰੇ, ਵਧੀਆ ਕਰੇ ਕੰਮ।
ਅਸੀਂ ਬਣਾਇਆ, ਅਸੀਂ ਰਾਵਾਂਗੇ ਕਿਵੇਂ ਉਹਨੂੰ?
ਬਾਦਲ ਵਾਲਿਆਂ ਨੂੰ ਤੁਸੀਂ ਬਣਾਉਂਦੇ ਹੁੰਦੇ ਸੀ।
ਨਾ, ਅਸੀਂ ਨਹੀਂ ਜਿੱਤਾਂ ਦੇ ਬਾਦਲਾਂ ਨੂੰ, ਆਪੇ ਜਿੱਤਦੇ ਸੀ ਧੱਕੇ ਨਾਲ। ਉਹ ਤਾਂ ਵੋਟਾਂ ਧੱਕੇ ਨਾਲ ਪਾਉਂਦੇ ਸੀ, ਜ਼ੋਰ ਚੱਲਦਾ ਸੀ ਉਹਨਾਂ ਦਾ ਉਦੋਂ। ਇੱਥੇ ਹੁਣ ਨਹੀਂ ਚੱਲਦਾ, ਹੁਣ ਨਹੀਂ ਚੱਲਣ ਦਾ ਜ਼ੋਰ।
ਹੁਣ ਜ਼ੋਰ ਨਹੀਂ ਚੱਲਦਾ?
ਹੁਣ ਜ਼ੋਰ ਕਾਸਤੇ ਚੱਲੂ ਜੀ ਉਹਨਾਂ ਦਾ? ਹੁਣ ਨਹੀਂ ਜ਼ੋਰ ਚੱਲਦਾ, ਹੁਣ ਤਾਂ ਇਹਨਾਂ ਦਾ ਚੱਲੂ ਖੁੱਡੀਆਂ ਵਾਲਿਆਂ ਦਾ।
ਹੁਣ ਕੋਈ ਜ਼ੋਰ ਕਾ ਚੱਲੂ ਉਹਨਾਂ ਦਾ? ਥੱਲੇ ਤੋਂ ਲੈ ਕੇ ਤਾਂ ਤੱਕ ਪਹੁੰਚਤੀ।
ਕਹਿੰਦੇ ਲੁਹਾਰਾ ਤੇ ਘੁਮਿਆਰਾ ਉਹਨਾਂ ਦਾ ਆਪਦੇ ਗੋਤ ਸੀ, ਬਾਦਲ ਸਾਹਿਬ ਕਹਿੰਦੇ।
ਜਾਲੀ ਗੋਦ ਸੀ ਇਹ, ਗੋਦ ਕਾਹਦੀ ਸੀ ਇਹ? ਗੋਦ ਤਾਂ ਹੁੰਦਾ ਇਹ ਕੰਮ ਕਰਨ ਤਾਂ। ਉੱਤੇ ਉੱਤੇ ਕਾਗਜ਼ਾਂ ਉੱਤੇ ਲਿਖਿਆ ਸੀ, ਥੱਲੇ ਨੂੰ ਜੜ ਨਹੀਂ ਵੱਢੀ ਸੀ।
ਬਣਾਉਣ ਲੱਗੇ ਰਾਹ ਛੱਡ ਜਾਂਦੇ ਕਾਗਜ਼ ਯਾਰ ਬਣਾਉਣ ਵਾਲੇ, ਇੱਥੋਂ ਤਾਂ ਭਰ ਕੇ ਲੈ ਗਏ ਗੁਰਦੁਆਰੇ ਚੋਂ ਤਾਂ, ਤੇ ਹੋਰ ਬਿੰਡੇ ਦੇ ਪਿਓ ਦੇ ਤੇ ਉੱਥੇ ਰਾਹ ਛੱਡ ਕੇ ਹਾਂ, ਬਣਾ ਲਾ ਪਿਲਛਣ ਇਹਨਾਂ ਤੋਂ।
ਰਾਹ 'ਚ ਸਿੱਟ ਜਾਂਦੇ ਸੀ।
ਬਾਦਲ ਵਾਲਿਆਂ ਦਾ?
ਹਾਂ।
ਕਦੇ ਖੁੱਡੀਆਂ ਇਹਨੂੰ ਭੀੜੀ ਵਾਲਿਆਂ ਨੂੰ ਦੇ ਕੇ ਘੁਮਿਆਰਾ ਪਿੰਡ ਤਾਂ ਉਹਨੂੰ ਦੇਤਾ, ਕਦੇ ਮਿੱਠੂ ਖੇੜੇ ਵਾਲਿਆਂ ਨੂੰ ਦੇਤਾ, ਕਦੇ ਵਾਣਾ ਵਾਲਿਆਂ ਨੂੰ ਦੇਤਾ। ਇਹ ਤਾਂ ਮਰੂਦਾਂ ਵਾਲੀ ਰੇਹੜੀ ਬਣਾਈ ਸੀ, ਜਿਹੜਾ ਮਰਜ਼ੀ ਰੋੜ ਕੇ ਲੈ ਜਾਂਦਾ ਸੀ ਇਸ।
ਚਾਰ ਪਿੰਡਾਂ ਨੂੰ ਲਾਉਂਦਾ ਸਾਡਾ ਪਿੰਡ, ਸਾਡੀ ਕਿਸੇ ਨੇ ਕੱਚੀ ਅਰਜ਼ੀ ਨਹੀਂ ਸੁਣੀ ਕਿਸੇ ਵੇਲੇ। ਹਾਂ, ਜਾ ਕੇ ਵੇਖੋ ਤੇ ਗਲੀਆਂ ਵੇਖੋ ਕਿ ਕਿਆ ਬਣਾਈਆਂ
ਤੇ ਸਾਡਾ ਪਿੰਡ ਪੂਰਾ ਸੜਕਾਂ ਬਣ ਗਈਆਂ ਪੱਕੀਆਂ ਤੇ ਸਾਡੇ ਪਿੰਡਾਂ ਠੁੱਡੇ ਹੁਣ ਤੱਕ ਕਰਵਾਈ ਦੇ ਰਹੇ ਨੇ।
ਲਾਇਆ, ਹਜੇ ਵੀ ਨਹੀਂ ਲਾਇਆ ਇੱਥੇ। ਸਾਡੇ ਪਿੰਡ ਦੀ ਪੰਚਾਇਤ ਵੀ ਬਿਲਕੁਲ ਨਿੱਲ ਹੈ, ਜਮਾਂ ਮਾੜੀ ਹੈ।
ਕਦੇ ਤਾਂ ਉਹ ਆ ਗਿਆ ਪੱਤਰਕਾਰ ਆ ਗਿਆ, ਆਪਣੇ ਦੂਜੇ ਪ੍ਰਬੰਧਕ ਆ ਗਿਆ, ਕਦੇ ਸੈਕਟਰੀ ਆ ਗਿਆ, ਕਦੇ ਗਲੀ ਉਹ ਬਣਾ ਗਏ, ਕੋ ਬਣਾ ਗਿਆ, ਕੋ ਬਣਾ ਗਿਆ, ਕਦੇ ਨੂੰ ਕਦੇ ਨੂੰ ਆਖਤਾ।
ਹਾਂ।
ਇਹ ਸਾਡੇ ਕਿਹੜੇ ਕਮਾਏ ਧੱਕੇ ਨਾਲ ਬਣੀਆਂ ਇਹ ਤਾਂ।
ਬਿਲਕੁਲ ਇਹ ਧੱਕੇ ਨਾਲ। ਅੱਜ ਦਾ ਰਿਹਾ ਇਹ ਪਿੰਡ ਦਾ ਸਫ਼ਰ। ਕੀ ਲੱਗਦਾ ਪਿੰਡ ਦਾ ਮਾਹੌਲ?
ਕਹਿੰਦਾ ਵੋਟਾਂ ਦਾ? ਵੋਟਾਂ ਦਾ ਵੇਖੋ ਹੁਣ।
ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਆਪ ਵਾਲੇ ਵਧੀਆ ਹੈ, ਕੰਮ ਕਰੀ ਜਾਂਦੇ ਆ, ਚੰਗੇ ਕੰਮ ਕਰਦੇ ਆ, ਠੀਕ ਹੈ। ਪਾਰਟੀ ਕੰਮ ਕਰੀ ਜਾਂਦੀ ਹੈ।
ਆਪ ਕਿਉਂ? ਪਹਿਲਾਂ ਤਾਂ ਅਕਾਲੀ ਦਲ ਨੇ ਲੁਹਾਰਾ ਤੇ ਘੁਮਿਆਰਾ ਗੋਦ ਲਿੱਤਾ ਹੋਇਆ ਸੀ, ਫਿਰ ਹੁਣ ਤੁਸੀਂ ਆਪ ਕਹਿ ਰਹੇ ਹੋ। ਕੰਮ ਕਹਿੰਦੇ ਅਕਾਲੀਆਂ ਨੇ ਵਾਲੇ ਕੀਤੇ, ਕਹਿੰਦੇ ਆਪ ਨੇ ਤਾਂ ਹਜੇ ਤੱਕ ਕੀਤੇ ਹੀ ਨਹੀਂ ਦੋ ਸਾਲਾਂ ਤੱਕ।
ਉਹ ਫਿਰ ਹੁਣ 2 ਸਾਲਾਂ 'ਚ ਜਿੰਨਾ ਕੁ ਉਹਨਾਂ ਨੇ ਕਰਨਾ ਸੀ ਉਹਨਾਂ ਕਰੀ ਜਾਂਦੇ ਆ। ਨੌਕਰੀਆਂ ਵੀ ਦਿੱਤੀਆਂ।
ਤੁਹਾਡੇ ਪਿੰਡ ਦਾ ਲੱਗਿਆ ਕੋਈ?
ਹਾਂ, ਮੁੰਡੇ ਕਾਫੀ ਲੱਗੇ ਨੇ।
ਕਿੰਨੇ ਜਣੇ ਲੱਗੇ?
ਘੱਟੋ ਘੱਟ 15-20 ਮੁੰਡੇ ਲੱਗੇ ਹੋਣੇ ਆ। ਠੀਕ ਹੈ, ਵਧੀਆ।
ਸਾਡਾ ਬੁਰਾ ਹੈ।
ਤੇ ਐਡਾ 4 ਸਾਲਾਂ ਦਾ ਮੁੰਡਾ ਸੀ ਜਿਹੜਾ ਛੱਪੜ 'ਚ ਮਰਿਆ ਮੇਰਾ ਦੋਹਤਾ, ਉਹ ਤਾਂ ਪੱਤਨ ਤੇ ਵਗ ਗਿਆ ਤੇ ਪੈਰ ਤਿਲਕ ਗਿਆ ਤੇ ਮੁੱਕ।
ਕਦੋਂ ਦੀ ਗੱਲ?
ਇਹ 4 ਸਾਲ ਹੋ ਗਏ, 4 ਹੋ ਗਏ, 5 ਹੋ ਗਏ, 5 ਹੋ ਗਏ। ਸੀਮਾ ਲੱਗ ਗਈ ਤੇ ਅਸੀਂ ਤਾਂ ਨਰਕ 'ਚ ਬੈਠੇ ਆ ਭਰਾਵਾ, ਇੱਥੇ ਗੰਦ ਪੂਰਾ ਸਾਡੇ 'ਚ ਤਾਂ ਕੋਈ ਹਾਲ ਹੀ ਨਹੀਂ ਸਾਡਾ ਤਾਂ ਇੱਥੇ ਸਾਰਿਆਂ ਦਾ।
ਉਹਦੇ ਮੰਤਰੀ ਹੈ, ਕੈਬਨਿਟ ਮੰਤਰੀ ਵੀ ਇੱਥੋਂ ਦਾ ਗੁਰਮੀਤ ਖੁੱਡੀਆਂ, ਹੁਣ ਕਹਿੰਦੇ ਦੁਬਾਰਾ ਵੋਟਾਂ 'ਚ ਖੜਾ ਹੋ ਗਿਆ, ਕੀ ਕੰਮ ਕੀਤਾ ਉਹਨੇ?
ਸਾਡਾ ਕੁਛ ਵੀ ਨਹੀਂ ਕੰਮ ਕੀਤਾ, ਸਾਡਾ ਛੱਪੜ ਦਾ ਆ ਕੇ ਗਿਆ ਸੀ ਵੀ ਕਰਦੇ, ਕੁਛ ਨਹੀਂ ਕੀਤਾ ਬਈ ਉਹਨੇ ਸਾਡਾ। ਉਹ ਵੇ ਸਾਡਾ ਰੂੜੀਆਂ, ਸਾਡੇ ਬੁਰਾ ਹਾਲ ਆ ਇੱਥੇ ਵੇਖ ਇੱਧਰ ਕਿ ਅਸੀਂ ਜਵਾਕਾਂ ਨੂੰ ਵੀ ਨੀ ਇੱਧਰ ਬਾਹਰ ਕੱਢ ਸਕਦੇ ਬੇਟਾ। ਸਾਰਾ ਦਿਨ ਐ ਸਾਨੂੰ ਐ ਰੱਖਣਾ ਪੈਂਦਾ, ਬਾਹਰ ਜੜ ਕੇ ਰੱਖਦੇ ਆ। ਬਹੁਤ ਸਾਡਾ ਬੁਰਾ ਹਾਲ ਆ, ਅਸੀਂ ਪੈ ਹੀ ਨਹੀਂ ਸਕਦੇ ਵਾਲੀ ਗੱਲ ਕੀ ਹੈ।
ਕੀ ਹੁਣ ਵੋਟਾਂ ਦਾ ਟਾਈਮ ਹੈ, ਤੁਹਾਡੇ ਕੋਲ ਆਉਣਗੇ ਤਾਂ ਕੀ ਕਹੋਗੇ ਉਹਨਾਂ ਨੂੰ?
ਅਸੀਂ ਤਾਂ ਪਹਿਲਾਂ ਵੋਟਾਂ ਐ ਆਖਾਂ ਵੀ ਸਾਡਾ ਸੁਧਾਰ ਕਰੋ, ਫਿਰ ਵੋਟਾਂ ਪੈਣਗੀਆਂ, ਸਾਡੇ ਕੋਲ ਤਾਂ ਆਹੀ ਹੈ।
ਇਹ ਤਾਂ ਕਹਿੰਦੇ ਬਾਦਲਾਂ ਨੇ ਗੋਦ ਲਿੱਤਾ ਹੋਇਆ ਸੀ।
ਅੱਛਾ, ਉਹ ਲਿਆ ਹੋਊਗਾ ਬਾਦਲ ਵਾਲਿਆਂ ਨੇ ਆ ਵੇਖ।
ਕੀ ਦੇਖਦੇ ਹੋ, ਕੀ ਕਹਿੰਦੇ ਪਿੰਡ ਦਾ ਮਾਹੌਲ?
ਮਾਹੌਲ ਕੀ ਆਖਣਾ, ਆ ਦੇਖ ਲੋ, ਵੇਖ ਲੋ, ਇੱਥੇ ਸੱਪਾਂ ਦਾ ਘਰ ਬਣਾ ਰੱਖਿਆ ਇਹਨਾਂ ਨੇ ਤੇ ਹੱਲ ਹੀ ਨਹੀਂ ਕਰਦੇਗੇ। ਅਸੀਂ ਤਾਂ ਬਥੇਰਾ ਆਖਦੇ ਆ ਵੀ ਸਾਡਾ ਦੇਖਿਆ ਲੋਟ ਕਰੋ ਭਾਈ, ਇੱਥੇ ਆ ਕੇ ਕੁਛ ਨਹੀਂ ਕਰ ਸਕਦੇ ਤਾਂ ਨਹੀਂ ਕਰ ਸਕਦੇ ਬਈ। ਅੱਗੇ ਵੀ ਬਹੁਤ ਕਿਹਾ ਸੀ।
ਕਹਿੰਦੇ ਗੁਰਮੀਤ ਸਿੰਘ ਖੁੱਡੀਆਂ ਇੱਥੋਂ ਦੇ ਮੰਤਰੀ ਨੇ ਤੇ ਉਹ ਫਿਰ ਵੋਟਾਂ 'ਚ ਖੜੇ ਹੋ ਗਏ, ਕਹਿੰਦੇ ਮੰਤਰੀ ਦਾ ਇਲਾਕਾ ਇਹ।
ਅੱਛਾ, ਇਹ ਸਾਡਾ ਕੋਈ ਨਹੀਂ ਆ।
ਸਾਡਾ ਤਾਂ ਕੁਛ ਨੀ।
ਹਾਂ, ਮੰਨਦੇ ਮੰਤਰੀ, ਪਰ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ। ਆਏ ਸੀ ਇੱਥੇ, ਆ ਕੇ ਗਏ ਵੇ ਆ। ਆਹ ਦੇਖ ਲਓ ਤੁਹਾਡੇ ਸਾਹਮਣੇ, ਇੱਧਰ ਇੱਧਰ ਮਾਰ ਦਿਓ ਕੈਮਰਾ, ਆਹ ਦੇਖ ਲਓ। ਆਹ ਤੁਹਾਨੂੰ ਮੰਮਾ ਜੀ ਨੇ ਦੱਸਿਆ ਹੀ ਹੈ, 5 ਸਾਲ ਦਾ ਮੇਰਾ ਭਾਂਜਾ ਸੀਗਾ, ਦੇਖ ਲਓ 5 ਸਾਲ ਦਾ ਭਾਂਜਾ। ਮੇਰੇ ਆਪਦੇ ਚਾਰ ਭੈਣਾਂ ਹੈ। ਉਦੋਂ ਬਾਅਦ ਉਹਦੇ ਕੋਲ ਬੱਚਾ ਨਹੀਂ ਹੋਏਗਾ, ਸਹੁਰੇ ਉਹਨੂੰ ਤੰਗ ਕਰਦੇ ਆ, ਭੈਣ ਨੂੰ ਮੇਰੀ ਨੂੰ। ਆਹ ਗਲੀ ਹੈ ਤੁਹਾਡੇ ਸਾਹਮਣੇ, ਸਾਰੀਆਂ ਗਲੀਆਂ ਬਣ ਗਈਆਂ। ਆਹ ਦੇਖ ਲਓ, ਚਾਰ ਚਾਰ ਚਪੇੜਾ ਦੇਖ ਲਓ ਛੱਪੜ ਦਾ। ਇੱਧਰ ਮਾਰਿਓ ਮਾੜੀ ਜੀ।
ਸੜਕ ਸਾਰੀ ਤੇ ਸੜਕ ਤੇ ਧੁਰੋਂ ਤੋਂ ਰੂੜੀਆਂ ਲੱਗੀਆਂ ਪਈਆਂ।
ਇਹ ਕੀ ਲੱਗਦਾ, ਕਿੰਨੇ ਪੁਰਾਣਾ ਹੀ ਚੱਲਦਾ ਆਉਂਦਾ ਹੈ?
ਦੇਖੋ ਜੀ, ਛੱਪੜ ਪੁਰਾਣਾ ਹੈ ਜੀ, ਪਰ ਇਹ ਦੁਖੀ ਬਹੁਤ ਆ ਅਸੀਂ, ਬਿਮਾਰੀਆਂ ਸਾਨੂੰ ਲੱਗ ਚੁੱਕੀਆਂ ਜੀ। ਛੱਪੜ ਦੇ ਗੰਦੀ ਬਦਬੂ, ਗੰਦਾ ਪਾਣੀ ਆ ਜੀ, ਤੇ ਸਾਰੇ ਅਸੀਂ ਟੱਬਰ ਬਿਮਾਰ ਰਹਿੰਦਾ, ਮਹੱਲਾ ਹੀ ਬਾਹਰ ਬਿਮਾਰ ਰਹਿੰਦਾ ਜੀ। ਕਿਸੇ ਹਰੇਕ ਦੀ ਦਵਾਈ ਚੱਲਦੀ ਹੈ ਜੀ। ਤੇ ਅਸੀਂ ਸਰਕਾਰ ਤੋਂ ਬੇਨਤੀ ਕਰਦੇ ਸਾਡਾ ਤਾਂ ਮਸਲਾ ਹੱਲ ਕਰੇ ਤੇ ਅਸੀਂ ਕੋਈ ਮਾੜਾ ਮਾੜਾ ਸੁਰੱਖਿਅਤ।
ਮੰਤਰੀ ਨੇ ਸੁਣਵਾਈ ਨਹੀਂ ਕੀਤੀ?
ਕਿਸੇ ਕੋਈ ਮੰਤਰੀ ਨੇ ਸਾਡੀ ਸੁਣਵਾਈ ਨਹੀਂ ਕੀਤੀ ਅਜੇ ਤੱਕ ਜੀ। ਨਾ ਅਸੀਂ ਤਾਂ ਇੱਥੇ ਇੰਨਾ ਦੁਖੀ ਆ ਵੀ ਅਸੀਂ ਇਹਨੂੰ ਘਰ ਵੇਚਣ ਨੂੰ ਤਿਆਰ ਹੋਏ ਬੈਠੇ ਆ ਵੀ ਅਸੀਂ ਕਿਸੇ ਪਾਸੇ ਹੋਰ ਜਾਈਏ ਜੀ ਜਦੋਂ।
ਮੰਤਰੀ ਦਾ ਕਹਿੰਦਾ ਮੈਂ ਜਿਹੜਾ ਇਲਾਕੇ 'ਚ ਕੰਮ ਕਰਤਾ ਕਿਸੇ ਨੇ ਕੀਤਾ ਹੀ ਨਹੀਂ ਹੋਣਾ।
ਵੇਖੋ ਜੀ, ਕੰਮ ਕੀਤਾ ਵੇਖ ਲਓ ਜੀ, ਸੱਪਾਂ ਦਾ ਘਰ ਆ ਜੀ ਨਿਰਾ ਸੱਪ ਹੈ ਸਾਡੇ ਘਰੇ ਆ ਜਾਂਦੇ, ਅਸੀਂ ਜਵਾਕਾਂ ਨੂੰ ਥੱਲੇ ਨਹੀਂ ਛੱਡ ਸਕਦੇ ਜੀ ਅਸੀਂ। ਸੱਪ ਸਾਨੂੰ ਐ ਨਹੀਂ ਪਤਾ ਸਾਡੇ ਕਿਹੜੇ ਖੁੰਝੇ ਸੱਪ ਬੈਠਾ ਹੁੰਦਾ ਜੀ।
ਹਾਂ।
ਤੇ ਸਾਡੀ ਤਾਂ ਜੀ ਬੇਨਤੀ ਹੈ ਜੀ ਸਾਡੀ ਸਰਕਾਰ ਤੱਕ ਵੀ ਸਾਡਾ ਜੀ ਛੱਪੜ ਦਾ ਮਸਲਾ ਹੱਲ ਕਰਵਾ ਦਿਓ ਜੀ। ਠੀਕ ਹੈ ਜੀ।
ਦਾ ਵਿਕਾਸ ਹੋਇਆ ਪਿੰਡ ਦਾ?
ਵੀਰੇ, ਸਾਡਾ ਤਾਂ ਆਹੀ ਮੁੱਦਾ ਸੀ ਮੇਨ ਤਾਂ, ਕਿਉਂਕਿ ਸਾਡੇ ਨਿੱਕੇ ਨਿੱਕੇ ਬੱਚੇ, ਸ਼ਾਮ ਨੂੰ ਰੋਟੀ ਖਾਣੀ ਵੀ ਮੁਸ਼ਕਿਲ ਹੋ ਜਾਂਦੀ ਹੈ, ਤੇ ਇਹੀ ਮੁੱਦਾ ਨਹੀਂ ਸਾਡਾ ਹੱਲ ਹੋਇਆ ਤਾਂ ਹੋਰ ਤਾਂ ਕੀ।
ਕੀ ਇੱਥੇ ਮੰਤਰੀ ਵੀ ਆਏ ਹੋਣੇ ਆ, ਵੋਟਾਂ ਮੰਗਣ ਆਉਂਦੇ ਆ, ਕੀ ਸਵਾਲ ਕਰੋਗੇ ਉਹਨਾਂ ਤੋਂ?
ਹਾਂਜੀ, ਕਰਾਂਗੇ, ਮਿਲਣਗੇ ਤਾਂ ਜ਼ਰੂਰ ਕਰਾਂਗੇ ਜੀ।
ਕਹਿੰਦੇ ਪਿੰਡ ਦੇ ਜਿਹੜੇ ਘੜੰਮ ਚੌਧਰੀ ਹੁੰਦੇ ਆ, ਉਹ ਮੂਹਰੇ ਆ ਜਾਂਦੇ, ਨਹੀਂ ਜੀ ਅਸੀਂ ਕਰਾਂਗੇ ਕਰਾਂਗੇ, ਉਹ ਕਰਨ ਤਾਂ ਆਉਂਦੇ ਨਹੀਂ।
ਕੋਈ ਨਹੀਂ ਆਉਂਦਾ, ਆਉਂਦਾ ਹੀ ਨਹੀਂ, ਮੁੜ ਕੇ ਵੋਟਾਂ ਲੈ ਕੇ ਵਗ ਜਾਂਦੇ ਵਾਪਸ, ਕੋਈ ਆਉਂਦਾ ਤਾਂ ਹੈ ਨਹੀਂ ਗਾ ਜੀ।
ਮੁੜ ਕੇ ਕੋਈ ਸੋਲੂਸ਼ਨ ਤਾਂ ਹੁੰਦਾ ਹੀ ਨਹੀਂ, ਹੱਲ ਤਾਂ ਹੋਇਆ ਹੀ ਨਹੀਂ, ਸਾਡਾ ਤਾਂ ਹੋਇਆ ਨਹੀਂ ਗਾ, ਕਿੰਨੇ ਸਾਲ ਹੋ ਗਏ। ਸਾਡਾ ਛੋਟਾ ਜਿਹਾ ਬੱਚਾ ਸੀ, ਉਹ ਵੀ ਇੱਥੇ ਡੈਥ ਹੋ ਗਈ ਉਹਦੀ।
ਤੇ ਇੱਥੋਂ ਪਿੰਡ ਦੇ ਰਹਿਣ ਵਾਲੇ?
ਹਾਂਜੀ, ਪਿੰਡ ਦੇ ਰਹਿਣ ਵਾਲੇ।
ਮਾਤਾ ਜੀ, ਕੀ ਦੇਖਦੇ ਹੋ, ਇਹ ਕੰਮ ਵਾਕਈ ਨਹੀਂ ਹੋਇਆ ਪਿੰਡ ਦੇ ਵਿੱਚ?
ਨਹੀਂ ਜੀ, ਸਾਡਾ ਕੰਮ ਕੋਈ ਨਹੀਂ ਕਰਿਆ, ਅੱਜ ਤੱਕ ਇੱਕ ਨਹੀਂ ਕੰਮ ਕਰਿਆ। ਅਸੀਂ ਬਹੁਤ ਤੰਗ ਆ, ਜਿੰਨੇ ਆਖਦੇ ਉਨੀ ਤੰਗ ਆ। ਸਾਡੀ ਗੱਡੀ ਸਾਡੀ ਨਹੀਂ ਟੱਪਦੀ, ਕੋਈ ਟਰੈਕਟਰ ਸਾਡਾ ਨਹੀਂ ਟੱਪਦਾ। ਆ ਇੱਥੇ ਕਿੱਡੀ ਸੋਹਣੀ ਖੁਸ਼ਬੂ ਆਉਂਦੀ ਹੈ। ਹੈਂ, ਰੋਟੀ ਖਾਣ ਨੂੰ ਜੀ ਨਹੀਂ ਕਰਦਾ ਸਾਡਾ ਇੱਥੇ। ਰੂੜੀਆਂ ਦੇਖ ਲਓ, ਰੂੜੀਆਂ ਤਾਂ ਹਾਂ, ਆਹ ਵੇਖੋ ਸਾਡੇ, ਅਸੀਂ ਬਹੁਤ ਤੰਗ ਆ। ਹਾਂ, ਇਹ ਹੱਲ ਹੋਣਾ ਚਾਹੀਦਾ।
ਕੀ ਸਰਕਾਰ ਆਉਂਦੀ ਹੈ ਇੱਥੇ, ਕੋਈ ਸਰਕਾਰ ਦੇ ਨੁਮਾਇੰਦੇ?
ਕੋਈ ਸਰਕਾਰ ਸੁਣਾਈ ਨਹੀਂ ਦਿੰਦੀ, ਸਰਕਾਰ ਤਾਂ ਆਉਂਦੀ ਹੈ।
ਉਹ ਤਾਂ ਕਹਿੰਦੀ ਸਾਡੀ ਸਰਕਾਰ ਸੱਥਾਂ ਤੋਂ ਚੱਲਿਆ ਕਰੂਗੀ ਲੋਕਾਂ ਦੇ।
ਹਾਂ, ਚੱਲਿਆ ਕਰੂਗੀ ਸੱਥਾਂ 'ਚ, ਸਾਡੀ ਤਾਂ ਚੱਲਦੀ ਨੀ ਆ। ਕੋਈ ਨਹੀਂ ਸੁਣਦਾ ਨਹੀਂ ਬਾਈ ਸਾਡੀ, ਕੋਈ ਵੀ ਨਹੀਂ ਸੁਣਦਾ ਗਾ।
ਮੰਤਰੀ ਗੇੜਾ ਗੂੜਾ ਮਾਰਨ ਆਉਂਦਾ ਪਿੰਡ?
ਨਾ, ਹਾਂ, ਕੋਈ ਮੰਤਰੀ ਆਵੇ ਨਾ ਕੁਛ ਨਹੀਂ ਆਉਂਦੇ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਆਉਂਦੇ ਆ। ਹਾਂ, ਫੇਰ
ਪਿੰਡ 'ਚ ਵੀ ਕੋਈ ਘੜੰਮ ਚੌਧਰੀ ਛੱਡੇ ਹੋਣਗੇ ਇਹਨਾਂ ਨੇ,
ਵਾਧੂ ਫਿਰਦੇ ਆ।
ਵੋਟਾਂ ਲੈਣ ਆਏ ਹੋਣੇ ਤੁਹਾਡੇ ਕੋਲੇ, ਤੇ ਗੱਲ ਨਹੀਂ ਪੁੱਛੀ ਤੁਸੀਂ ਉਹਨਾਂ ਗੱਲ ਨਹੀਂ?
ਕੁਛ ਨੀ ਪੁੱਛਦੇ ਤਾਂ ਹੈਗੇ ਆ, ਜਦੋਂ ਕਰਨੇ ਹੁੰਦੇ ਉਦੋਂ ਆਂਦੇ ਕਰਾਂਗੇ ਹੱਲ, ਕਰਦੇ ਹੈ ਨਹੀਂ। ਐ ਤਾਂ ਕਹਿ ਜਾਂਦੇ ਆ ਵੀ ਕਰਾਂਗੇ, ਕਰਦੇ ਹੈ ਨਹੀਂ।
ਉੱਥੇ ਹੋਰ ਵੀ ਮਾਤਾਵਾਂ ਭੈਣਾਂ ਸਾਡੇ ਨਾਲ ਇਕੱਠੀਆਂ ਹੋਈਆਂ ਤਾਂ ਉਹਨਾਂ ਨਾਲ ਗੱਲ।
ਬੋਲ ਸਕਦੇ।
ਇੱਥੇ ਨਾ 20 ਮੰਤਰੀ ਆ ਗਏ ਤੇ ਕੋਈ ਨਹੀਂ ਸਾਡੇ ਆਇਆ ਲੋੜ ਨਹੀਂ, ਕੋਈ ਸਰਪੰਚ ਨਹੀਂ ਆਉਂਦਾ।
ਸੁਣਵਾਈ ਸੁਣਵਾਈ
ਇਹ ਤੁਹਾਡੇ ਪਿੰਡ ਦਾ ਬਾਦਲਾਂ ਦਾ ਸਰਪੰਚ ਸੀ, ਬਾਦਲਾਂ ਦੇ ਭਲੇ ਮਾਨਸ ਟਾਈਮ ਦੇ
ਹਾਂ,
ਉਹਨੇ ਤਾਂ ਜੀ ਇੱਕ ਪੈਸੇ ਦਾ ਨਹੀਂ ਕੰਮ ਕੀਤਾ। ਉਹ ਘਰੋਂ ਨਹੀਂ ਨਿਕਲਦਾ ਗਾ, ਪਹਿਲੀ ਗੱਲ ਤਾਂ ਉਹ ਘਰੋਂ ਨਹੀਂ ਨਿਕਲਦਾ ਗਾ, ਜੇ ਜਾਂਦੇ ਆ ਤਾਂ ਦੂਰੋਂ ਮੋੜ ਦਿੰਦਾ। ਉਹ ਨਹੀਂ, ਉਹ ਤਾਂ ਸਾਡੀ ਗੱਲ ਸੁਣਦਾ ਹੀ ਨਹੀਂ ਸਰਪੰਚ ਦਾ ਉਹ ਤਾਂ।
ਆਏ ਆ ਅਸੀਂ ਵੀ ਇੱਥੇ ਸਾਡੇ ਆ ਗੰਦ ਹੈ ਬਈ, ਚੱਕ ਤੇ ਗਾਲੀਆਂ ਸਾਫ਼ ਹੋ ਜਾਣਾ, ਕੋਈ ਨਹੀਂ ਕਰਦਾਗਾ। ਜਾਂਦੇ ਦੰਦ ਕੱਢ ਕੇ ਵਿਖਾ ਦਿੰਦੇ ਸਾਰਿਆਂ ਨੂੰ।
ਹਾਂ, ਸੁਣਵਾਈ ਕੋਈ ਨਹੀਂ ਸਾਡੀ।
ਜਦੋਂ ਵੋਟਾਂ ਲੈਣੀਆਂ ਉਦੋਂ ਭੱਜੇ ਆਉਂਦੇ ਆ। ਹਾਂ।
ਵੋਟਾਂ ਵੇਲੇ ਸਵਾਲ ਪੁੱਛੋਗੇ?
ਹਾਂ, ਪੁੱਛਾਂਗੇ,
ਉਹ ਭਗਵੰਤ ਮਾਨ ਵੀ ਕਹਿੰਦਾ ਹੁੰਦਾ ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਤਾਂ ਸਵਾਲ ਪੁੱਛਿਆ ਕਰੋ, ਤੇ ਤੁਸੀਂ ਉਹਨਾਂ ਦੇ ਨੁਮਾਇੰਦਿਆਂ ਤੋਂ ਸਵਾਲ ਪੁੱਛੋਗੇ?
ਪੁੱਛਾਂਗੇ, ਪੁੱਛਾਂਗੇ।
ਜ਼ਰੂਰ ਜ਼ਰੂਰ ਪੁੱਛਾਂਗੇ, ਆ ਪੁੱਛਾਂਗੇ, ਜ਼ਰੂਰ ਪੁੱਛਾਂਗੇ ਵੀ
ਆ ਮੰਤਰੀ ਆ ਉਹਦਾ, ਉਹ ਬੈਠਾ ਕੁੱਡੀਆਂ ਵਾਲਾ, ਆਏ ਨਹੀਂ ਮੁੜ ਕੇ। ਪਹਿਲਾਂ ਤਾਂ 25 ਗੇੜੇ ਮਾਰਦਾ ਸੀ ਵੋਟਾਂ ਲੈਣੀਆਂ ਜਦੋਂ, ਮੁੜ ਕੇ ਆਏ ਨਹੀਂ ਇੱਥੇ।
ਸਾਡੇ ਸਾਡੇ ਏਰੀਆ ਦਾ
ਹਾਂ, ਇੰਨਾ ਇਹਦਾ ਬੁਰਾ ਹਾਲ ਹੋਇਆ ਪਿਆ ਸਾਡਾ ਇੱਥੇ।
ਕਹਿੰਦਾ ਮੈਂ ਤਾਂ, ਉਹ ਕਹਿੰਦੇ ਸੀ 2 ਸਾਲਾਂ ਜਿਹੜਾ ਵਿਕਾਸ ਪਿੰਡਾਂ 'ਚ ਸ਼ਹਿਰਾਂ 'ਚ ਕਰਤਾ, ਕਿਸੇ ਨੇ ਕੀਤਾ ਹੀ ਨਹੀਂ ਹੋਣਾ।
ਨਹੀਂ, ਨਹੀਂ ਕੀਤਾ, ਕੁਛ ਹੀ ਨਹੀਂ ਕੀਤਾ ਉਹਨਾਂ ਨੇ।
ਵਿਕਾਸ ਤੁਹਾਡੇ ਸਾਹਮਣੇ ਆ, ਦੇਖ ਲਓ, ਆ ਵਿਕਾਸ ਤੁਹਾਡੇ ਸਾਹਮਣੇ ਹੀ ਹੈ।
ਉਹਨੇ ਆਪ ਆਪ ਦਾ ਢਿੱਡ ਭਰਦੇ ਆ, ਹੋਰ ਕਿਸੇ ਦਾ ਨਹੀਂ ਉਹਨਾਂ ਨੂੰ। ਹਾਂ।
ਕੀ ਦੇਖਦੇ ਹੋ ਬਾਈ ਜੀ? ਮਾਤਾ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਰਹਿਣ ਵਾਲੇ ਵਿੱਲਿਆ, ਪੈਸੇ ਭਾਵੇਂ ਕਿੰਨੇ ਸੱਤ ਦੇ, ਸਾਡੀ ਪੰਚਾਇਤ ਆ ਨਾ ਜਿਹੜੀ, ਪਤਾ ਹੀ ਨਹੀਂ ਕੀ ਕਰੀ ਜਾਂਦੀ ਹੈ। ਅਸੀਂ ਤਾਂ ਐਡੇ ਐਡੇ ਸਪੋਲ
ਪੰਚਾਇਤਾਂ ਤਾਂ ਭੰਗ ਹੋਈਆਂ ਨੂੰ 6 ਮਹੀਨੇ ਹੋ ਗਏ।
ਐਡੇ ਐਡੇ ਸਪੋਲ ਕੇ ਨਿਕਲਦੇ ਆ ਤੇ ਸਾਰਾ ਦਿਨ ਇੱਥੇ ਸਪੋਲ ਕੇ ਕੁੱਟਣ ਚ ਰਹਿੰਦੇ ਆ। ਹੁਣ ਕੀ ਕਰਗੇ ਅਸੀਂ? ਤੇ ਮੁਸਕ ਓ ਹੋ ਹੋ, ਜੇ ਰੋਟੀ ਖਾਂਦੇ ਆ ਖਾਧੀ ਨਹੀਂ ਜਾਂਦੀ, ਜੇ ਅੰਦਰ ਵੜਦੇ ਆ ਤਾਂ ਕੀ ਕਰਗੇ ਅਸੀਂ?
ਮੰਤਰੀ ਤਾਂ ਤੁਹਾਡੇ ਪਿੰਡ ਇੱਥੇ ਲਾਗੇ ਦਾ ਹੀ ਹੈ।
ਮੰਤਰੀ ਲੱਗੇ ਤਾਂ ਪਰ ਅਸੀਂ ਕੀ ਕਰਗੇ? ਮੰਤਰੀ ਨੂੰ ਮੰਤਰੀ ਪੈਸੇ ਦਿੰਦਾ ਹੋਊਗਾ, ਪਰ ਸਾਨੂੰ ਤਾਂ ਆਏ ਹੀ ਆ ਵੀ ਸਾਨੂੰ ਤਾਂ ਇੱਕ ਕੱਖ ਵੀ ਨਹੀਂ ਦੇ ਕੇ ਗਿਆ। ਅਸੀਂ ਤਾਂ ਹੀ ਜਾਣਦੇ ਆ।
ਇੱਥੇ ਗੱਲ ਸੁਣਨ ਵੀ ਨਹੀਂ ਆਇਆ।
ਤੂੰ ਸੁਣ ਲੈ, ਸੁਣੂਗਾ ਕੀ ਕਰੂਗਾ? ਕੱਲ ਆਇਆ ਸੀ ਇੱਥੇ ਕੋਈ ਹੋਰ, ਉਹ ਆਦਾ ਮੈਂ ਫੋਨ ਤੇ ਕੰਮ ਕਰੂੰਗਾ, ਤੇ ਜੇ ਫੋਨ ਤੇ ਕੰਮ ਕਰੇਗਾ, ਮੈਂ ਅਸੀਂ ਆਖਿਆ ਵੀ ਸਾਡੇ ਛੱਪੜ ਦੇ ਵਿੱਚ ਵੇਖਦਾ ਸੀ ਪਹਿਲਾਂ ਕੀ ਕੁਛ ਵੀ, ਫੇਰ ਹੀ ਪਤਾ ਲੱਗੇ, ਗੱਲ ਤਾਂ ਸਾਡੀ ਫੇਰ ਹੀ ਸੁਣੇਗਾ ਵੀ ਸਾਡੇ ਛੱਪੜ ਦੀ ਹੱਲ ਕਰ।
ਵੀ ਵੋਟਾਂ ਤਾਂ ਹੁਣ ਤੂੰ ਵੀ ਆ ਗਿਆ, ਮੈਂ ਵੀ ਆ ਗਿਆ, ਚੱਲ ਵੋਟਾਂ ਪਾਉਣੀਆਂ ਸੀ, ਸਾਨੂੰ ਕੋਈ ਨਹੀਂ ਵੋਟਾਂ ਪਾ
ਰੋਟੀ ਮਿਲੇ ਨਾ ਮਿਲੇ, ਸਾਡਾ ਛੱਪੜ ਦਾ ਹੱਲ ਹੋ ਜੇ ਬਸ। ਅਸੀਂ ਤੇ ਭੁੱਖੇ
ਅਜੇ ਤੱਕ ਤਲਕ ਕੋਈ ਨਹੀਂ ਸਾਨੂੰ ਤਾਂ ਇਹਦਾ ਤਲਕ ਹੈ ਵੀ ਸਾਨੂੰ ਉਹ ਕਿਹੜਾ ਜਨੌਰ ਹੈ ਜਿਹੜਾ ਛੱਪੜ ਦੇ ਵਿੱਚ ਜਾਂਦਾ ਨਹੀਂ, ਆਉਂਦਾ ਨਹੀਂ। ਸਾਡੇ ਤਾਂ ਘਰੇ ਵੜ ਜਾਂਦੇ ਆ, ਸਾਨੂੰ ਤਾਂ ਅਸੀਂ ਕੀ ਕਰੀਏ?
ਮਾਤਾ ਜੀ, ਤੁਸੀਂ ਵੀ ਇੱਥੋਂ ਦੇ ਰਹਿਣ?
ਅਸੀਂ ਇੱਥੋਂ ਦੇ ਰਹਿਣ ਵਾਲੇ ਹੀ ਆ ਭਰਾਵਾ। ਅਸੀਂ ਵੋਟ ਤਾਂ ਪਾਵਾਂਗੇ ਜੇ ਸਾਡਾ ਆਹ ਮਸਲਾ ਹੱਲ।
ਖੁੱਡੀਆਂ ਨੂੰ ਥੋੜਾ ਸਵਾਲ ਨਹੀਂ ਪੁੱਛਿਆ? ਖੁੱਡੀਆਂ ਜਿਹੜੇ ਘੜਮ ਚੌਧਰੀ ਹੈ।
ਸਾਡੇ ਕੋਲੇ ਕੋਈ ਨਹੀਂ, ਕੋਈ ਖੁੱਡੀਆਂ ਵਾਲਾ ਨਾ ਬੁੱਢੀਆਂ ਵਾਲਾ ਕੋਈ ਨਹੀਂ ਪਹੁੰਚਿਆ ਸਾਡੇ ਕੋਲੇ। ਅਸੀਂ ਤਾਂ ਮਸਲਾ ਹੱਲ ਹੋਊਗਾ ਵੋਟ ਪਾਵਾਂਗੇ, ਨਹੀਂ ਅਸੀਂ ਵੋਟ ਨਹੀਂ ਪਾਉਂਦੇ, ਅਸੀਂ ਤਾਂ ਆਪਦੀਆਂ ਕੋਲੇ ਰੱਖ।
ਜਿਹੜਾ ਬਾਦਲਾਂ ਦਾ ਪਿੰਡ ਮੰਨੇ ਜਾਂਦੇ, ਬਾਦਲਾਂ ਨੇ ਕੰਮ ਕੀਤਾ?
ਬਾਦਲ ਵਾਲਿਆਂ ਨੇ ਬਹੁਤ ਕੀਤਾ ਸੀ। ਬਾਦਲ ਵਾਲਿਆਂ ਨੇ ਤਾਂ ਅਸੀਂ ਨਾ ਉਹਨਾਂ ਦੇ ਘਰੇ ਜਾ ਕੇ ਚਾਹ ਪੀਂਦੇ ਸੀ, ਰੋਟੀਆਂ ਖਾਂਦੇ ਸੀ। ਬਾਦਲ ਵਾਲਿਆਂ ਦੀ ਤਾਂ ਰੀਸ ਨਹੀਂ ਹੁੰਦੀ। ਆਹ ਜਿਹੜਾ ਹੁਣ ਮੋਦੀ ਮਾਦੀ ਬਣਿਆ ਹੈ, ਮੋਦੀ ਵਾਲੇ ਨੇ ਨਾ ਤਾਂ ਕੋਈ ਤਨਖਾਹ ਦਿੰਦਾ ਨਾ ਕੋਈ ਬਾਤ ਆ, ਸਾਨੂੰ ਫੇਲ ਕਰਦੇ।
ਮੋਦੀ ਕਿਹੜੇ ਮਹਿਕਮੇ ਚ ਲੱਗੇ ਹੋਏ?
ਆਏ ਅਸੀਂ ਤਾਂ ਕੋਈ ਮਹਿਕਮੇ 'ਚ ਨਹੀਂ ਲੱਗੀਆਂ, ਸਾਡਾ ਤਾਂ ਆਹ ਮਹਿਕਮਾ ਸਾਡਾ
ਮਹਿਕਮੇ ਨਹੀਂ ਵੀ
ਵੀ ਹਾਂ।
ਉਹ ਤਾਂ ਫਿਰ ਪੰਜਾਬ ਗਵਰਨਮੈਂਟ ਨੇ ਦੇਣੀ ਹੁੰਦੀ, ਉਹ ਤਾਂ ਸਟੇਟ ਦਾ ਕੰਮ ਆ ਗਿਆ।
ਉਹ ਸੇਠ ਦਾ ਤਾਂ ਜ਼ਰੂਰ ਕੰਮ ਆ ਗਿਆ, ਪਰ ਪਹਿਲਾਂ ਕਿਵੇਂ ਮਿਲਦੀਆਂ ਸੀ ਤਨਖਾਹਾਂ? ਪਹਿਲਾਂ ਸਹੀ ਮਿਲੀ ਜਾਂਦੀਆਂ ਸੀ, ਹੁਣ ਕਿਉਂ ਨਹੀਂ ਮਿਲਦੀਆਂ?
ਹੁਣ ਤਾਂ ਕਰਜ਼ਾ ਚੱਕੀ ਜਾਂਦੀ ਹੈ ਪੰਜਾਬ ਸਰਕਾਰ।
ਉਹ ਜਿਹੜਾ ਕਰਜ਼ਾ ਚੱਕੀ ਜਾਂਦੀ ਆ ਆਪੇ ਲਾਹੂ।
ਸਾਡੇ ਤੇ ਪਾਉਂਦੇ ਆ।
ਉਹ ਮੋੜ ਕੇ ਸਾਨੂੰ ਹੀ ਕਰੀ ਜਾਂਦੇ ਆ, ਫਿਰ ਹੋਰ ਕੀ ਕਰਨ ਫਿਰ?
ਉਦੋਂ ਆਏ ਸੀ ਕਿ 1000 ਰੁਪਿਆ ਕੇ ਬੁੜੀਆਂ ਨੂੰ ਰਸੋਈ ਦਾ ਪਾਉਣਗੇ, ਇਹਦਾ 2500 ਰੁਪਿਆ ਪੈਨਸ਼ਨ ਬੰਨ ਦੇਣਗੇ। ਉਹ ਤੂੰ ਕੌਣ ਤੇ ਮੈਂ ਕੌਣ?
ਬਾਈ ਜੀ, ਤੁਸੀਂ ਵੀ ਇੱਥੋਂ ਦੇ ਹੋ?
ਹਾਂ।
ਕਿਵੇਂ ਦੇਖਦੇ ਹੋ ਕਿ ਸਰਕਾਰ ਕੰਮ ਕਰ ਰਹੀ ਹੈ ਪਿੰਡ ਦੇ ਵਿੱਚ?
ਉਹ ਨਹੀਂ ਕਰਦਾ ਜੀ, ਆਹ ਸਾਹਮਣੇ ਦੇਖ ਲਓ, ਤੁਸੀਂ ਦੇਖ ਲਓ, ਹੁੰਦਾ ਇਹ ਜਿਹਾ ਕੰਮ ਹੁੰਦਾ। ਆਹ ਦੇਖ ਲਓ ਕੀ ਸਾਰੀ ਰਾਤ ਮੱਛਰ ਖਾਈ ਜਾਂਦੇ।
ਲੋਕਾਂ ਨੇ ਜਿਹੜੇ ਨੁਮਾਇੰਦੇ ਸਰਕਾਰ ਦੇ, ਕੋਈ ਗੱਲਬਾਤ ਕੀਤੀ ਉਹਨਾਂ ਨਾਲ?
ਕਰੀ ਜਾਂਦੇ ਆ ਜੀ, ਪੈਸਾ ਬਥੇਰਾ ਹੁੰਦਾ ਪਰ ਕੋਈ ਲਾਉਂਦਾ ਨਹੀਂ ਇੱਥੇ, ਕੋਈ ਸੁਣਵਾਈ ਨਹੀਂ ਇੱਥੇ।
ਮੇਰਾ ਨੰਬਰ ਰੱਖ ਲੈ।
ਬੇਟੇ, ਸਾਡਾ ਐਡਾ ਬੱਚਾ ਸੀ ਜਿਹੜਾ ਸਾਡਾ ਇੱਥੇ ਸਾਡੀ ਤਾਂ ਕੁੜੀ ਘਰੇ ਬਈ ਨਾਲ ਦੀ ਨਾਲ ਹੁਣ ਸਾਰਾ ਦਿਨ ਕਿੱਥੇ ਰੱਖੀ ਰਹਿੰਦੀ ਆ? ਆ ਬਲੂਰ ਬੱਚੇ ਨੇ।
ਤੁਹਾਡਾ ਹੀ ਘਰ ਛੱਪੜ ਦੇ ਬਿਲਕੁਲ ਸਾਹਮਣੇ ਹੈ, ਕਿਵੇਂ ਦੇਖ?
ਪਹਿਲਾਂ ਜੀ ਤੁਹਾਡਾ ਧੰਨਵਾਦ ਪੀਟੀਸੀ ਨਿਊਜ਼ ਤੋਂ ਜੀ, ਹੋਰ ਜੀ Punjab Haryana ਵਾਲੇ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਵੀ ਤੁਸੀਂ ਇੱਥੇ ਆਏ ਹੋ, ਵੀ ਚਲੋ ਕਿਸੇ ਨੇ ਸਾਡੀ ਗੱਲ ਤਾਂ ਸੁਣੀ ਆ ਕੇ, ਮੈਨੂੰ ਬਹੁਤ ਵਧੀਆ ਲੱਗਿਆ। ਵੀ ਅਸੀਂ ਅੱਜ ਤੋਂ ਪਹਿਲਾਂ ਵੋਟਾਂ ਤਾਂ ਬਹੁਤ ਪਾ ਸਕੇ ਲੋਕਾਂ ਨੂੰ, ਤਿੰਨੇ ਸਰਕਾਰਾਂ ਨੂੰ ਚਾਰਾਂ ਨੂੰ ਪਾ ਲਈਆਂ, ਪਰ ਬਾਦਲ ਸਾਹਿਬ ਨੇ 25 ਸਾਲ ਰਾਜ ਕਰਕੇ ਇੱਥੇ ਪੈਸਾ ਬਹੁਤ ਦਿੱਤਾ ਹੈ ਇਸ ਪਿੰਡ ਘੁਮਿਆਰੇ ਨੂੰ। ਖਾਧਾ ਕਿਹਨੇ ਹੈ? ਪੰਚਾਇਤਾਂ ਨੇ। ਇਹ ਛੱਪੜ ਦੇ ਪੈਸੇ ਤਿੰਨ ਵਾਰੀ ਆ ਗਏ, ਚਾਰ ਵਾਰੀ ਆ ਗਏ, ਪੈਸਾ ਇੱਕ ਵੀ ਨਹੀਂ ਇੱਥੇ ਲੱਗਿਆ। ਤੁਸੀਂ ਹਾਲ ਵੇਖ ਰਹੇ ਹੋ ਆ, ਕਿਸੇ ਦੇ ਮੰਨ ਲਾ ਰਾਹ ਜਾ ਰਿਹਾ, ਕਿਸੇ ਦੇ ਘਰ ਨੂੰ ਇੱਥੇ ਰੋੜੀਆਂ, ਇਹ ਨਜਾਇਜ਼ ਕਬਜ਼ੇ ਕਿਹਨੇ ਕਰਾਏ ਆ? ਤੁਹਾਨੂੰ ਮੈਂ ਸਹੀ ਗੱਲ ਦੱਸਣਾ, ਕੋਈ ਕਦੇ ਕਾਂਗਰਸ ਕਰਾ ਦਿੰਦੀ ਹੈ, ਕਦੇ ਕੋਈ ਕਰਾ ਦਿੰਦੇ ਆ। ਜੇ ਸਾਡੀ ਗੱਲ ਸੁਣਨ ਤੇ ਇਹ ਨਜਾਇਜ਼ ਕਬਜ਼ੇ ਨਹੀਂ ਹੁੰਦੇ, ਰੂੜੀਆਂ ਨਹੀਂ ਲੱਗਦੀਆਂ ਸੀ। ਸਾਡੀ ਅੱਜ ਰੋਟੀ ਹਰਾਮ ਹੈ ਇੱਥੇ, ਵੇਖੋ ਤੁਸੀਂ, ਸੱਪ ਘਰੇ ਫਿਰਦੇ ਆ।
ਚਾਰ ਚੁਫੇਰੇ ਗੇੜਾ ਦੇ ਲਓ, ਅਸੀਂ ਇੱਥੋਂ ਇੱਥੇ ਬੰਦਾ ਕੋਈ ਰੋਟੀ ਨਹੀਂ ਖਾ ਸਕਦਾ। ਸਾਡੇ ਕੋਲੇ ਵੋਟਾਂ ਲੈਣ ਉਦੋਂ ਆ ਜਾਂਦੇ ਆ, ਛੱਪੜ ਤੇ ਆ ਕੇ ਮੁੜ ਜਾਂਦੇ। ਨਾਲੇ ਉਹ ਛੱਪੜ ਦਾ ਹਜੇ ਹਾਲਾਤ ਨਹੀਂ ਪਤਾ ਲੱਗਿਆ। ਹੁਣ ਐਤਕੀ ਅਸੀਂ ਇਹ ਵੇਖਣਾ ਚਾਹੁੰਦੇ ਆ ਵੀ ਖੁੱਡੀਆਂ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਹੈ। ਉਹਨੇ ਕੰਮ ਕੀਤਾ ਸੀ ਕਿ ਪਹਿਲਾਂ ਪਾਈਪਾਂ ਵਾਲਾ ਸੋਚਿਆ ਸੀ ਪਾਈਪ ਬਾਰੇ ਵੀ ਸਾਡੇ ਪਿੰਡ 'ਚ ਪਾਣੀ ਹੈ ਨਹੀਂ ਸੀ, ਕੈਂਟਰ ਨਾਲ ਪਾਉਂਦੇ ਸੀ। ਉਹਨੇ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ, ਸਾਡੇ ਪਾਣੀ ਇੱਥੇ ਆਉਣ ਲੱਗ ਗਿਆ, ਪਾਣੀ ਦੀ ਕੋਈ ਕਮੀ ਨਹੀਂ, ਨਹਿਰਾਂ ਤੋਂ ਪਵਾਈ ਹੈ। ਤੇ ਹੁਣ ਪਾਈਪਲਾਈਨ ਮਨਜ਼ੂਰ ਕਰਵਾ ਕੇ ਉਹਨੇ ਸਾਰਾ ਕੁਝ ਕਰਾਤਾ। ਹੁਣ ਉਹਨੇ ਵਾਅਦਾ ਕੀਤਾ ਸਾਡੇ ਛੱਪੜ ਦਾ, ਉਹ ਐਤਕੀ ਅਸੀਂ ਪੁੱਛ ਲਾਂਗੇ, ਐਤਕੀ ਅਸੀਂ ਪੁੱਛ ਲਾਂਗੇ ਵੀ ਸਾਡਾ ਇਹ ਛੱਪੜ ਦਾ ਕੰਮ ਹੁੰਦਾ ਹੈ ਕਿ ਨਹੀਂ। ਪਰ ਜਿਹੜੇ ਇਸ ਟਾਈਮ ਭਗਵੰਤ ਮਾਨ ਕੰਮ ਕਰਾ ਰਿਹਾ ਹੈ, ਸਾਨੂੰ ਕੁਛ ਵੀ ਇਹਦੇ ਵਿੱਚ ਕੋਈ ਰਿਸ਼ਵਤ ਨਹੀਂ ਲੱਗੀ, ਨਾ ਕੋਈ ਥਾਣੇ 'ਚ ਪੈਸਾ ਲੈਂਦਾ। ਮੈਂ ਰੋਜ਼ ਹੀ ਜਾਂਦਾ, ਮੇਰੇ ਰੋਜ਼ ਦੇ ਕੰਮ ਹੀ ਆ, ਕਦੇ ਥਾਣੇ 'ਚ ਜਾਂਦਾ, ਡੇਲੀ ਜਾਂਦਾ ਮੈਂ, ਮੰਨ ਲਓ ਇੱਕ ਦਿਨ ਛੱਡਦਾ ਹੂੰ, ਪਰ ਅੱਜ ਤੱਕ ਕਿਸੇ ਥਾਣੇ 'ਚ ਕਿਸੇ ਨੇ ਪੈਸਾ ਨਹੀਂ ਲਿਆ। ਪਰ ਜਿਹੜੇ ਅੱਜ ਤੋਂ 25 ਸਾਲ ਪਹਿਲਾਂ ਕਰ ਰਹੇ, ਅਸੀਂ ਬਾਦਲ ਸਾਹਿਬ ਨੂੰ ਮਾੜਾ ਨਹੀਂ ਕਹਿ ਸਕਦੇ। ਉਹਨੇ ਬੁੜੇ ਨੇ ਪੈਸਾ ਬਹੁਤ ਦਿੱਤਾ ਹੈ, ਬੋਹੜ ਸਿੰਘ ਨੇ, ਪਰ ਪੰਚਾਇਤਾਂ ਪੈਸੇ ਖਾ ਗਈਆਂ, ਉਹਨੂੰ ਉਹਨਾਂ ਨੇ ਮਾਰਿਆ ਹੈ। ਨਹੀਂ ਅੱਜ ਉਹ ਮਰਦੇ ਨਹੀਂ ਸੀ ਇੱਥੇ।
ਕਹਿੰਦੇ ਘੜਾਮ ਚੌਧਰੀ ਮਾਰ ਗਏ ਉਹਨੂੰ।
ਉਹ ਜਿਹੜੇ ਹੁਣ ਉਹ ਘੜਾਮ ਚੌਧਰੀ ਲਾ ਲਓ, ਭਾਵੇਂ ਉਹਨਾਂ ਨੂੰ ਕੁਛ ਹੀ ਲਾ ਲਓ, ਭਾਵੇਂ ਉਹ ਦੱਲੇ ਲਾ ਲਓ, ਕੁਛ ਹੀ ਲਾ ਲਓ, ਜਿੰਨੇ ਨੇੜੇ ਤੇੜੇ ਬਣੇ ਆ, ਉਹਨਾਂ ਦੀਆਂ ਕਿੱਲੇ ਕਿੱਲੇ 'ਚ ਕੋਠੀਆਂ ਪਾਲੀਆਂ। ਸਾਡੇ ਪਿੰਡ 'ਚ ਦੋ ਦੋ ਕਿੱਲਿਆਂ ਦੀਆਂ ਕੋਠੀਆਂ ਅਸੀਂ ਨਹੀਂ ਪਾਈਆਂ। ਅਸੀਂ ਜ਼ਮੀਨ ਦੇ ਜਾਇਦਾਦ ਦੇ ਮਾਲਕ ਹਾਂ, ਅਸੀਂ ਨਹੀਂ ਪਾਈਆਂ। ਬਾਦਲ ਸਾਹਿਬ ਦੇ ਪੈਸੇ ਇਹਨਾਂ ਨੇ ਪਾਈਆਂ। ਅੱਜ ਬਾਦਲ ਸਾਹਿਬ ਨੂੰ ਉਹਦੀ ਜਾਂ ਨੂੰਹ ਨੂੰ ਜਾਂ ਉਹਨਾਂ ਨੂੰ ਪੈਸਾ ਜਾਂ ਵੋਟ ਮੰਗਣ ਦੀ ਇੱਥੇ ਲੋੜ ਨਹੀਂ ਸੀ ਪਿੰਡ 'ਚ, ਜਿਵੇਂ ਉਹਨਾਂ ਨੇ ਕੰਮ ਕੀਤੇ ਸੀ। ਤੇ ਉਹਨਾਂ ਨੂੰ ਮਾਰ ਕੇ ਘੜੰਮ ਚੌਧਰੀ, ਜਿਨ੍ਹਾਂ ਨੇ ਪੈਸਾ ਖਾਧਾ। ਮੈਂ ਤਾਂ ਆਹੀ ਗੱਲ ਕਹਿਣੀ ਸੀ ਤੁਹਾਨੂੰ, ਤੁਹਾਡੇ ਅੱਗੇ ਫਤਿਹ ਹੈ।
ਦਾ ਮਾਹੌਲ
ਕਾਹਦੇ ਬਾਰੇ ਜੀ?
ਵੋਟਾਂ ਬਾਰੇ।
ਵੋਟਾਂ ਬਾਰੇ ਤਾਂ ਜੀ ਮਾਹੌਲ ਤਾਂ ਖੁੱਡੀਆਂ ਦਾ ਲੱਗਦਾ ਵਾਲਾ।
ਖੁੱਡੀਆਂ ਵਾਲੇ ਦਾ ਕਿਵੇਂ ਲੱਗ?
ਖੁੱਡੀਆਂ ਦਾ ਮਾਹੌਲ ਪਹਿਲਾਂ ਹੀ ਚੰਗਾ ਇੱਥੇ, ਵੈਸੇ ਕੰਮ ਕੁਮ ਕਰਦਾ, ਵੈਸੇ ਵੀ ਗੱਲ ਨਹੀਂ।
ਕਹਿੰਦੇ ਛੱਪੜਾਂ ਦਾ ਬੁਰਾ ਹਾਲ ਹੈ ਪਿੰਡ ਦੇ।
ਤੇ ਛੱਪੜਾਂ ਸਾਰੇ ਪਿੰਡਾਂ 'ਚ ਹੀ ਬੁਰਾ ਹਾਲ ਹੈ, ਕਿੱਥੇ ਇੱਥੇ ਚੰਗਾ ਕਿਹੜੇ ਪਿੰਡ 'ਚ ਹੈ, ਮੈਨੂੰ ਦੱਸੋ ਜੀ।
ਉਸੇ ਪਿੰਡਾਂ ਚੰਗਾ।
ਕਿੱਥੇ?
ਉਸੇ ਪਿੰਡਾਂ ਚੰਗਾ।
ਨਹੀਂ, ਕਿਤੇ ਹੋ ਸਕਦਾ, ਕਿਤੇ ਇੱਕ ਦੂਜੇ ਤੇ ਹੋ ਸਕਦਾ, ਇੰਨਾ ਨਹੀਂ, ਇੰਨਾ
ਫਿਰ ਬਾਦਲ ਕਿਉਂ ਨਹੀਂ, ਬਾਦਲਾਂ ਨੇ ਤਾਂ ਲੁਹਾਰਾ ਘੁਮਿਆਰਾ ਗੋਦ ਲਿੱਤਾ।
ਹੂੰ?
ਬਾਦਲਾਂ ਨੇ ਤਾਂ ਲੁਹਾਰਾ ਤੇ ਘੁਮਿਆਰਾ ਗੋਦ ਲਿੱਤਾ ਹੋਇਆ ਸੀ, ਕਹਿੰਦੇ ਕੰਮ ਹੀ ਬੜੇ ਕੀਤੇ ਆ ਬਾਦਲਾਂ ਨੇ।
ਨਹੀਂ, ਕੰਮ ਤਾਂ ਕਰਿਆ, ਪਰ ਉਹ ਆਪਦੀ ਸਰਕਾਰ ਬਾਰੇ ਕਰਿਆ, ਵੈਸੇ ਇਹ ਗੱਲ ਨਹੀਂ, ਕੰਮ ਤਾਂ ਕਰਦੇ ਹੀ ਹੈ, ਕੰਮ ਸਾਰੇ ਹੀ ਕਰਦੇ ਆ। ਹਾਲੀ ਸਰਕਾਰ ਹੈ ਜਿਹਦੇ ਕੋਲ ਆਪਾਂ ਸਾਰਾ ਉਸੇ ਨੇ ਹੁੰਦਾ, ਫਿਰ ਤਾਂ ਪਤਾ ਹੀ ਹੈ।
ਬਾਪੂ ਜੀ, ਕਿਹੜੀ ਸਰਕਾਰ ਦੇਖਣੀ ਪਸੰਦ ਕਰੋ?
ਅਸੀਂ ਤਾਂ ਵੋਟ ਪਾਉਣੀ ਜਿਹੜੀ ਮਰਜ਼ੀ ਆ ਜੀ।
ਕਿਹਨੂੰ ਪਾਉ?
ਜਿਹੜੇ ਮਰਜ਼ੀ ਆਏ, ਸਾਡਾ ਗੰਦ ਤਾਂ ਹੀ ਰਹਿਣਾ, ਗੰਦ ਤਾਂ।
ਕਿਵੇਂ ਉਮੀਦ ਹੈ ਨਹੀਂ ਸੁਧਾਰ ਹੋਊਗਾ ਪਿੰਡ ਦਾ?
ਨਹੀਂ ਹੁੰਦਾ।
ਕਿਉਂ ਨਹੀਂ ਹੁੰਦਾ?
ਨਹੀਂ ਹੁੰਦਾ ਜੀ, ਕੋਈ ਜਿਹੜੇ ਆਗੂ ਬਣ ਜਾਂਦੇ ਖਾ ਜਾਂਦੇ ਆਪ ਹੀ ਘਰੇ ਆਪਦੇ।
ਘੜਾਮ ਚੌਧਰੀ ਵਾਲੇ ਆ ਇੱਥੇ।
ਹਾਂ, ਸਾਰੇ ਹੀ ਕੰਮ ਨੂੰ ਚੁੱਭਦੀ ਹੈ।
ਤੁਸੀਂ ਕਿਹੜੀ ਸਰਕਾਰ ਦੇਖਣੀ ਪਸੰਦ?
ਸਰਕਾਰ ਤਾਂ ਹੁਣ ਜਿਹੜੀ ਹੈਗੀ ਬਸ ਠੀਕ ਹੈ, ਜੋ ਵਧੀਆ ਜਿਹਾ ਕੰਮ ਚੱਲੀ ਜਾਂਦਾ।
ਕਹਿੰਦੇ ਇੱਕ ਪਾਸੇ ਬੀਬਾ, ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ ਹੈ, ਅਜੀਤ ਮਹਿੰਦਰ ਵੀ ਹੈ ਤੇ ਪਰਮਪਾਲ ਕੌਰ ਬੀਜੇਪੀ।
ਨਾ, ਇਹ ਟੱਕਰ ਤਾਂ ਬਰਾਬਰ ਦੀ ਹੁਣ ਦਿਨਾਂ ਦੀ।
ਪਿੰਡ ਦਾ ਮਾਹੌਲ ਕੀ?
ਪਿੰਡ ਦਾ ਮਾਹੌਲ ਹੈ, ਕਿਸੇ ਤੇ ਕੀ ਪਤਾ ਲੱਗਦਾ ਜੀ ਕੌਣ ਕਿੱਧਰ ਵੋਟ ਪਾਊ, ਕਿੱਧਰ ਨਹੀਂ।
ਕਹਿੰਦੇ ਆਹ ਪਿੰਡ ਤਾਂ ਦੋਨੇ ਬਾਦਲਾਂ ਤੋਂ ਬਾਹਰ ਹੀ ਨਹੀਂ ਜਾਂਦੇ।
ਬਾਹਰ ਨਹੀਂ ਜਾਂਦੇ ਤੇ ਫਿਰ ਵੋਟ ਵੀ ਪਾਉਂਦੇ ਰਹੇ।
ਹੁਣ ਨਹੀਂ ਪਾਉਂਦੇ।
ਹੁਣ ਲੋਕ ਬਦਲਵੀਂ ਸਰਕਾਰ ਚਾਹੁੰਦੇ, ਕੋਈ ਗੱਲ ਨਹੀਂ, ਦੇਖ ਲੈਂਦੇ।
ਕਿੰਨਾ ਕਿੰਨਾ ਛੱਪੜਾਂ ਦਾ ਪੈਸਾ ਆਇਆ ਸੀ ਸਾਰਾ, ਵਾਟਰ ਬਾਕਸ ਦਾ ਸਾਰਾ ਖਾ ਕੇ ਕੁਛ ਕੋਈ।
ਤਾਂ ਬਾਪੂ, ਕਿਹੜੀ ਸਰਕਾਰ ਦੇਖਣੀ ਚੰਗੀ, ਕਿਹੜੀ ਸਰਕਾਰ ਹੈ?
ਬਾਬਾ, ਆਪਾਂ ਨੂੰ ਤਾਂ ਸੁਣਦਾ ਨਹੀਂ, ਕਰਦਾ ਨਹੀਂ ਗਾ, ਕੀ ਪਤਾ ਹੈਗਾ।
ਬਾਪੂ, ਕਿਹੜੀ ਸਰਕਾਰ ਦੇਖਣੀ ਪਸੰਦ ਕਰੋਗੇ?
ਪਸੰਦ ਤਾਂ ਉਹਨਾਂ ਦਾ ਮਗਰਲਾ ਬਦਲਾਅ ਤਾਂ ਹੋਊਗਾ ਜੀ।
ਬਦਲਾਅ ਆ ਗਿਆ?
ਹਾਂ।
ਇਹ 2 ਸਾਲਾਂ ਚ ਪਿੰਡ ਚ ਬਦਲਾਅ ਆਇਆ ਕੋਈ?
ਨਹੀਂ, ਬਦਲਾਅ ਆਊਗਾ ਹੁਣ ਇਹ ਤੋਂ ਫੇਰ ਅੱਗੇ। ਹਾਂ।
ਇਸ ਤੋਂ ਪਹਿਲਾਂ ਆਇਆ ਕੋਈ ਬਦਲਾਅ?
ਇਹ ਤੋਂ ਪਹਿਲਾਂ ਤਾਂ ਬਦਲੇ, ਪਹਿਲਾਂ ਉਹਨਾਂ ਨੂੰ ਬਦਲੇ ਸੀ। ਪਹਿਲਾਂ ਇਹਨਾਂ ਨੂੰ ਬਦਲੇ ਸੀਗੇ, ਹੁਣ ਇਹਨਾਂ ਨੂੰ ਵੀ ਬਦਲਣਗੇ।
ਅੱਛਾ, ਪਹਿਲਾਂ ਕਹਿੰਦੇ ਪੁਰਾਣੀਆਂ ਘੜਾਮ ਚੌਧਰੀ ਬਦਲਤੇ, ਹੁਣ ਨਵੇਂ ਘੜਾਮ ਚੌਧਰੀ ਆ ਗਏ ਤੇ ਉਹਨਾਂ ਦਾ ਬਦਲਾਅ।
ਤੇ ਉਹਨਾਂ ਦਾ ਹੀ ਕਰਨਗੇ, ਹਾਂ, ਉਹਨਾਂ ਦਾ ਹੀ ਕਰਨਗੇ।
ਤਾਂ ਹੋਰ ਵੀ ਸਾਡੇ ਨਾਲ ਬਜ਼ੁਰਗ। ਬਾਪੂ, ਕਿਹੜੀ ਸਰਕਾਰ ਚੰਗੀ ਹੈ?
ਦਿਮਾਗ ਨਹੀਂ ਕੰਮ ਕਰਦਾ ਵੀਰ।
ਜਿਹੜੀ ਇੱਥੇ ਤਾਸ਼ ਵਾਲਿਆਂ ਵਾਸਤੇ ਕਮਰਾ ਪਾਵੇ, ਵਿੱਚ ਬਲਬ ਜਗਦਾ, ਪੁਲਿਸ ਗੇੜਾ ਨਾ ਮਾਰੇ, ਉਹ ਚਾਹੀਦੀ।
ਉਹ ਚੰਗੀ ਹੈ, ਕੁੜੀਆਂ ਦਾ ਵੀ ਠੀਕ ਵੀਰੇ, ਵਧੀਆ।
ਕੁੜੀਆਂ ਨੇ ਕੰਮ ਕੀਤਾ ਪਿੰਡ 'ਚ?
ਕੰਮ ਤਾਂ ਸਰਕਾਰਾਂ ਹੀ ਕਰਦੀਆਂ ਅੱਜ ਕੱਲ੍ਹ।
ਸਾਡੇ ਪਿੰਡ ਦੇ ਹਾਕੂ ਵਾਲੇ ਜੂਆ ਖੇਡਣੇ ਜਾਂਦੇ ਆ ਤੇ ਫਿਰ ਇੱਥੇ ਨਹੀਂ ਖੇਡ ਸਕਦੇ, ਉਹਨਾਂ ਨੂੰ ਸਾਧਨ ਹੋਵੇ ਸਪੈਸ਼ਲ।
ਬਾਪੂ, ਕਿਹੜੀ ਸਰਕਾਰ ਚੰਗੀ ਹੈ?
ਸਾਨੂੰ ਤਾਂ ਮੋਦੀ ਸਰਕਾਰ ਚਾਹੀਦੀ ਹੈ ਜੀ।
ਮੋਦੀ? ਮੋਦੀ ਨੇ ਕੀ ਕਰਤਾ?
ਬਥੇਰਾ ਕੁਝ, ਗਰੀਬਾਂ ਬਾਰੇ ਬਹੁਤ ਕੁਝ ਕਰੀ ਜਾਂਦਾ ਹੈ।
ਵਧੀਆ ਮੋਦੀ।
ਤੁਸੀਂ ਕਿਹੜੀ ਸਰਕਾਰ ਦੇਖਣੀ ਵਧੀਆ ਲੱਗਦੀ?
ਬਸ ਮੁੰਡੇ ਬੋਲ ਗਏ, ਆਪਾਂ ਨੂੰ ਤਾਂ ਜਿਹੜੀ ਬੋਲੀ ਜਾਂਦੇ ਆ ਵਧੀਆ ਹੈ।
ਉਹ ਕਹਿੰਦੇ ਤਾਸ਼ ਵਾਲੇ ਵਾਸਤੇ ਕਮਰਾ ਚਾਹੀਦਾ।
ਬਸ ਠੀਕ ਹੈ, ਫਿਰ ਪਾ ਦੇਣ, ਵਧੀਆ ਹੈ, ਜਿਹੜੀ ਸਰਕਾਰ ਪਾ ਦੂਗੀ ਚੰਗਾ ਹੀ ਹੈ।
ਤਾਂ ਬਾਈ, ਤੁਸੀਂ ਕਿਹੜੀ ਸਰਕਾਰ ਦੇਖਣੀ ਪਸੰਦ ਕਰੋਗੇ?
ਸਾਰੀਆਂ ਮਨਜ਼ੂਰ ਆ, ਸਾਰੀਆਂ ਮਨਜ਼ੂਰ, ਜਿਹੜੀ ਮਰਜ਼ੀ ਆ ਜੀ।
ਜੇ ਕੋਈ ਸਾਡੀ ਮਦਦ ਕਰੂ ਕੋਈ ਹੈ, ਕੋਈ ਸਾਡੀ ਮਦਦ ਕਰੂਗਾ।
ਸਾਰੀਆਂ ਮਨਜ਼ੂਰ ਆ ਭਰਾਵਾ, ਸਾਰੀਆਂ।
1 ਜੂਨ ਨੂੰ ਲੋਕ ਕਹਿੰਦੇ ਹੱਕ ਵਿੱਚ ਭੁਗਤਦੇ ਨੇ ਤੇ 4 ਜੂਨ ਨੂੰ ਰੁਝਾਨ ਆਉਂਦੇ ਨੇ। ਅੱਜ ਪਿੰਡ ਘੁਮਿਆਰਾ ਦੇ ਵਿੱਚ ਗੱਲਬਾਤ ਕੀਤੀ, ਹਲਕਾ ਲੰਬੀ ਹੈ ਤੇ ਲੋਕ ਸਭਾ ਬਠਿੰਡਾ ਦੇ ਵਿੱਚ। ਹਾਂ, ਬਣੇ ਰਹੋ Punjab Haryana ਨਾਲ, ਧੰਨਵਾਦ।